Punjab ਅੰਦਰ ਖੇਤਰੀ ਪਾਰਟੀ ਦੇ ਲਿਹਾਜ਼ ਤੋਂ ਸ਼੍ਰੋਮਣੀ Akali Dal ਨੇ ਆਪਣੇ ਆਪ ਵਾਲਾ ਵਿਚਰਨ ਫਿਰ ਵੱਡੇ ਪੱਧਰ ਉੱਤੇ ਖੇਤਰੀ ਪਾਰਟੀ ਵਜੋਂ ਕਰਨ ਦਾ ਇੱਕ ਹੀਆ ਕੀਤਾ ਜਾ ਰਿਹਾ ਹੈ। ਕਹਿਣ ਦਾ ਭਾਵ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸੁਰ ਇੰਨੀ ਦਿਨੀ ਸਿਆਸੀ ਮੰਚਾਂ ਉੱਤੇ ਉਹ ਨੈਸ਼ਨਲ ਪਾਰਟੀਆਂ ਦੇ ਖਿਲਾਫ ਜਾ ਰਹੀ ਹੈ ਤੇ ਉਹਨਾਂ ਦਾ ਸੱਦਾ ਵੀ ਖੇਤਰੀ ਪਾਰਟੀ ਨੂੰ ਹੈ। ਲਿਹਾਜ਼ਾ ਇਸ ਤੋਂ ਇੱਕ ਵੱਡਾ ਸੰਕੇਤ ਕੀ ਹੈ, ਕਿਉਂਕਿ ਭਾਜਪਾ ਦੇ ਨਾਲ ਜਿਹੜੀ ਸਾਂਝ ਦੀ ਗੱਲ ਤੁਰਦੀ ਸੀ ਉਹ ਕਿੱਥੇ ਖੜੀ ਹੈ। ਦੂਜੇ ਬੰਨੇ ਨਵਜੋਤ ਸਿੰਘ ਸਿੱਧੂ ਵੱਲੋਂ ਹੁਣ ਸਪਸ਼ਟ ਤੌਰ ਤੇ ਆਪ ਤੇ Congress ਤੇ ਗੱਠਜੋੜ ਦੀ ਗੱਲ ਕੀਤੀ ਜਾਣ ਲੱਗੀ ਹੈ। ਅਜਿਹੇ ਸਾਰੇ ਜਿਹੜੇ ਸਿਆਸੀ ਵਰਤਾਰੇ ਨੇ ਜਿਨ੍ਹਾਂ ਦੇ ਵਿੱਚ ਬਦਲਾਅ ਵੇਖਣ ਨੂੰ ਮਿਲ ਰਿਹਾ। ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ ਖਾਸ ਕਰਕੇ ਸਵਾਗਤ, welcome.
ਬਹੁਤ ਬਹੁਤ
ਡਾਕਟਰ ਸਾਹਿਬ, ਆਪਾਂ ਜਿੱਦਾਂ ਕਿ ਖੇਤਰੀ ਤੇ ਨੈਸ਼ਨਲ ਪਾਰਟੀਆਂ ਦੇ ਵਿਚਾਲੇ ਗੱਲਬਾਤ ਸ਼ੁਰੂ ਕੀਤੀ ਹੈ ਤੇ ਇੱਕ ਪਿਛਲੇ ਸਮੇਂ ਤੋਂ ਕਾਫੀ ਇੱਕ ਚਰਚਾ ਸਮੇਂ-ਸਮੇਂ ਮੰਗਦੀ ਰਹਿੰਦੀ ਹੈ ਕਿ Akali Dal ਭਾਜਪਾ ਦਾ ਸਮਝੌਤਾ ਹੋਏਗਾ ਜਾਂ ਨਹੀਂ ਹੋਏਗਾ, ਕਿੱਥੇ ਖੜਾ ਹੈ।
ਜੀ ਜੀ।
ਹੁਣ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਮੰਚਾਂ ਉੱਤੇ ਸਿਆਸੀ ਸੁਰ ਹੈ ਉਹ ਨੈਸ਼ਨਲ ਪਾਰਟੀਆਂ ਦੇ ਖਿਲਾਫ ਜਾਰੀ ਹੈ। ਲਿਹਾਜ਼ਾ ਸੰਕੇਤ ਇਹੀ ਹੈ ਕਿ ਜਿਵੇਂ ਭਾਜਪਾ ਦੇ ਨਾਲ ਉਹਨਾਂ ਦੀ ਹੁਣ ਦਾਲ ਨਹੀਂ ਗਲ ਰਹੀ ਤੇ ਦੂਜੇ ਬੰਨੇ ਬਸਪਾ ਨਾਲ ਇੱਕ ਵੱਖਰੀ ਤਰ੍ਹਾਂ ਦਾ ਬਖੇੜਾ ਵੀ ਖੜਾ ਹੋਇਆ। ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਜੀ ਡਾਕਟਰ ਸਾਹਿਬ?
ਦੇਖੋ ਭਿੰਡਰ ਸਾਹਿਬ, ਪਹਿਲਾਂ ਤਾਂ ਮੈਂ ਇਹ ਕਹਾਂਗਾ ਵੀ ਸਿਆਸੀ ਪਾਰਟੀਆਂ ਬਾਰੇ ਇੱਕ ਕਹਿ ਲਓ ਵੀ ਚੁਟਕਲਾ ਸੁਣਾਇਆ ਜਾਂਦਾ ਸੀ ਕਿ ਜੀ ਜੇ ਕੋਈ ਪਾਰਟੀ ਕਹੇ ਵੀ ਸਾਡੇ ਅੰਦਰ ਕੋਈ ਝਗੜਾ ਨਹੀਂ, ਸਮਝੋ ਵੀ ਝਗੜਾ ਬਹੁਤ ਵੱਡਾ ਹੈ।
ਜੀ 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 ਜੀ।
ਜੇ ਉਹ ਕਹਿਣ ਵੀ ਸਾਡੇ ਜਿੱਥੇ ਅਸੀਂ ਰਾਜ ਕਰਦੇ ਹੁੰਦੇ ਅਮਨ ਸ਼ਾਂਤੀ ਹੈ, ਤੇ ਸਮਝ ਲਓ ਉੱਥੇ ਅਮਨ ਸ਼ਾਂਤੀ ਹੈ ਨਹੀਂ।
ਹੂੰ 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 ਜੀ।
ਜੇ ਉਹ ਕਹਿੰਦੇ ਨੇ ਵੀ ਸਾਡਾ ਫਲਾਣੀ ਪਾਰਟੀ ਨਾਲ ਕੋਈ ਤਾਲਮੇਲ ਹੈ ਹੀ ਨਹੀਂ, ਕੋਈ ਮਤਲਬ ਨਹੀਂ ਸਾਡਾ ਉਹਨਾਂ ਦੇ ਨਾਲ ਗੱਲਬਾਤ ਕਰਾਂ, ਇਹਦਾ ਮਤਲਬ ਸਮਝੋ ਅੰਦਰੋਂ ਗੱਲ ਚੱਲ ਰਹੀ ਹੈ।
ਹੂੰ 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 ਹੂੰ
ਸੋ ਇਹੋ ਜਿਹੇ ਜਿਹੜੇ ਵਰਤਾਰੇ, ਇਹੋ ਜਿਹੇ ਜਿਹੜੇ ਚੁਟਕਲੇ ਬਣੇ ਨੇ, ਉਹ ਐਵੇਂ ਨਹੀਂ ਬਣੇ, ਉਹ ਕਿਸੇ ਅਮਲ ਚੋਂ ਬਣੇ ਨੇ, ਕਿਸੇ ਤਜਰਬੇ ਚੋਂ ਬਣੇ ਨੇ।
ਹੂੰ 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 ਜੀ।
ਤੇ ਕਿਸੇ ਜ਼ਮਾਨੇ 'ਚ ਲਕਸ਼ਮਣ ਦੇ ਉਹ ਆਉਂਦੇ ਹੁੰਦੇ ਕਾਰਟੂਨ, ਤੇ ਉਹ ਬੜੇ ਸੋਹਣੇ ਕਾਰਟੂਨ ਹੁੰਦੇ ਸੀ, ਛੋਟੇ ਜਿਹੇ ਕਾਰਟੂਨ 'ਚ ਉਹ ਸਾਰੀ ਗੱਲ ਕਹਿ ਜਾਂਦਾ ਸੀ, ਬਾਅਦ 'ਚ ਛਪਦੇ ਸੀ।
ਹੂੰ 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 ਹੂੰ
ਹੁਣ ਤਾਂ ਕਾਰਟੂਨ ਬਹੁਤ ਘੱਟ ਗਿਆ, ਜ਼ਮਾਨਾ ਹੀ ਹੋਰ ਤਰ੍ਹਾਂ ਦਾ ਹੋ ਗਿਆ ਹੁਣ, ਕਿਉਂਕਿ ਸੋਸ਼ਲ ਮੀਡੀਆ 'ਚ ਕਾਰਟੂਨ ਆਉਂਦੇ ਨੇ, ਪ੍ਰਿੰਟ ਮੀਡੀਆ 'ਚ ਕਾਰਟੂਨ ਆਉਂਦੇ ਨੇ।
ਹਾਂਜੀ।
ਤੇ ਕੈਰੀਕੇਚਰ ਵੀ ਘੱਟ ਗਏ ਨੇ। ਅੱਗੇ ਕੈਰੀਕੇਚਰ ਫੋਟੋ ਇਹੀ ਜਿਹੀ ਬਣਾ ਕੇ ਲਾਉਣੀ, ਬੰਦੇ ਦੀ ਸਕੈਚ ਬਣਾ ਕੇ, ਤੇ ਉਹ ਤੋਂ ਲੱਗਦਾ ਵੀ ਬੰਦੇ ਦੀ ਪਛਾਣ ਵੀ ਆਉਂਦੀ ਸੀ, ਪਰ ਬੰਦਾ ਹੋਰ ਤਰ੍ਹਾਂ ਦਿਖਾਇਆ ਹੁੰਦਾ।
ਹਾਂ, ਬੜੀ ਚਰਚਾ ਦਾ ਹਿੱਸਾ ਹੁੰਦੇ ਸੀ ਜੀ।
ਹੁਣ ਹਾਂ, ਹੁਣ ਜਦ ਅਸੀਂ ਇਸੇ ਤਰ੍ਹਾਂ ਅੱਜ ਦੀ ਸਿਆਸਤ ਨੂੰ ਦੇਖਦੇ ਹਾਂ, ਭਾਵੇਂ ਕਿ ਅਸੀਂ ਉਹੀ ਮਾਪਦੰਡ ਤਾਂ ਨਹੀਂ ਲਾ ਸਕਦੇ, ਉਹੀ ਚੁਟਕਲੇ ਤਾਂ ਨਹੀਂ ਇੱਥੇ ਲਾਗੂ ਹੋ ਸਕਦੇ, ਪਰ ਥੋੜ੍ਹਾ ਜਿਹਾ ਬਦਲਾਅ ਹੋਣ ਦੇ ਬਾਵਜੂਦ ਹਕੀਕਤ ਕਿਤੇ ਨਾ ਕਿਤੇ ਪਈ ਹੈ।
ਹੂੰ
Sukhbir Badal ਦਾ ਜਿਹੜਾ ਸੁਰ ਹੈ, ਇਹਨੂੰ ਜੇ ਅਸੀਂ ਦੇਖੀਏ ਕਿ ਉਹ ਜਦ ਜਿਹੜੀਆਂ ਰਾਸ਼ਟਰੀ ਪਾਰਟੀਆਂ ਨੇ ਉਹਨਾਂ ਦੇ ਵਿਰੁੱਧ ਬੋਲਦਾ ਹੈ, ਤਾਂ ਉਹਦੀ ਇੱਕ ਲੋਚਾ ਜਿਹੜੀ ਅੰਦਰਲੀ ਹੈ ਜਾਂ ਲੋੜ ਹੈ, ਦੋਨੇ ਗੱਲਾਂ ਨੇ।
ਹੂੰ ਹੂੰ ਹੂੰ
ਉਹਨਾਂ ਦੇ ਵਿੱਚੋਂ ਇਹ ਤਾਂ ਆਉਂਦਾ ਹੀ ਹੈ, ਸਭ ਨੂੰ ਪਤਾ ਹੈ ਵੀ ਖੇਤਰੀ ਪਾਰਟੀ Punjab 'ਚ ਬਹੁਤ ਜ਼ਰੂਰੀ ਹੈ।
ਹੂੰ
ਹੁਣ ਬਹੁਤ ਸਾਰੇ ਐਸੇ ਸੰਗਠਨ ਨੇ ਜਿਹੜੇ ਕੋਸ਼ਿਸ਼ ਕਰਦੇ ਨੇ ਕਿ ਅਸੀਂ Akali Dal ਦੇ ਪੈਰਲਲ ਸਮਾਨਾਂਤਰ ਅਸੀਂ ਆਪਦੀ ਖੇਤਰੀ ਪਾਰਟੀ ਸਿੱਖਾਂ ਦੀ ਬਣਾਈਏ।
ਹੂੰ ਹੂੰ
ਉਹਦੇ ਵਿੱਚ ਪਹਿਲਾਂ ਤਾਂ ਖੇਤਰੀ ਪਾਰਟੀ ਬਣਾਉਣ ਦਾ ਸਕੀਮ ਇਹੀ ਰਿਹਾ ਵੀ Akali Dal ਚੋਂ ਤੋੜ ਕੇ ਬਣਾਈਏ।
ਹੂੰ ਹੂੰ
ਉਹਦੇ ਚ ਆਪਾਂ ਦੇਖਿਆ ਬ੍ਰਹਮਪੁਰਾ ਜੀ ਗਏ, ਸੇਖਵਾਂ ਸਾਹਿਬ ਗਏ, ਫਿਰ ਢੀਂਡਸਾ ਸਾਹਿਬ ਨੇ ਛੱਡਿਆ, ਫਿਰ ਕਦੇ ਮੁੜ ਕੇ ਰਲ ਜਾਂਦੇ ਸੀ। ਉਦੋਂ ਪਹਿਲਾਂ ਟੌਹੜਾ ਸਾਹਿਬ ਨੇ ਛੱਡ ਕੇ ਸਰਬ ਹਿੰਦ Akali Dal ਬਣਾਇਆ ਸੀ। ਸੋ ਉਹ ਜਿਹੜੇ ਟੁੱਟ ਟੁੱਟ ਕੇ ਪਾਰਟੀਆਂ ਬਣਾਉਂਦੇ ਸੀ, ਉਹ ਤਾਂ ਸਾਰਿਆਂ ਦਾ ਭੋਗ ਪੈ ਗਿਆ ਸੀ, ਕੋਈ ਪਾਰਟੀ ਉਹ ਚੱਲੀ ਨਹੀਂ।
ਹੂੰ ਹੂੰ ਜੀ।
ਕਹਿਣ ਨੂੰ ਬੀਬੀ ਜਗੀਰ ਕੌਰ ਟੁੱਟੀ ਸੀ। ਹੁਣ ਦੁਬਾਰਾ ਉਹ ਫਿਰ, ਕਿਉਂਕਿ ਇਹ ਜਿਹੜੇ ਹੁਣ ਦਾ ਜਿਹੜਾ ਵਰਤਾਰਾ ਸੀ, ਪਹਿਲਾਂ ਜਿਹੜੇ ਟੁੱਟਦੇ ਸੀ ਉਹਨਾਂ 'ਚ ਇਹ ਨਹੀਂ ਸਮਝਿਆ ਜਾਂਦਾ ਸੀ ਕੋਈ ਕੇਂਦਰੀ ਪਾਰਟੀ ਇਹਨਾਂ ਨੂੰ ਕਹਿ ਕੇ ਤੋੜ ਰਹੀ ਹੈ, ਉਹ ਅੰਦਰੂਨੀ ਵਿਰੋਧਾਂ ਕਰਕੇ ਟੁੱਟਦੇ ਸੀ।
ਹੂੰ ਜੀ।
ਪਰ ਜਿਹੜਾ ਹੁਣ ਵਰਤਾਰਾ ਹੋਇਆ ਢੀਂਡਸਾ ਸਾਹਿਬ ਵਾਲਾ ਤੇ ਬੀਬੀ ਜਗੀਰ ਕੌਰ ਵਾਲਾ, ਇਹਦੇ ਵਿੱਚ ਸਭ ਦੇ ਸਾਹਮਣੇ ਇਹ ਲੱਗਦਾ ਸੀ ਕਿ ਕਿਤੇ ਨਾ ਕਿਤੇ ਦਿੱਲੀ ਦੀ ਜਿਹੜੀ ਸਿਆਸਤ ਹੈ ਉਹ ਨੇ ਗਲਬਾ ਪਾਇਆ ਹੋਇਆ, ਤੇ ਉਹ ਸਾਹਮਣੇ ਵੀ ਆ ਗਏ ਇਹਨਾਂ ਦੇ ਬਿਆਨਾਂ ਤੋਂ, ਬੀਬੀ ਜਗੀਰ ਕੌਰ ਦੇ ਬਿਆਨ ਤੋਂ, ਇੱਥੋਂ ਤੱਕ ਕਿ ਜਿਹੜੇ ਆਪਣੇ ਦਾਦੂਵਾਲ ਸਾਹਿਬ ਨੇ ਉਹਨਾਂ ਦੇ ਬਿਆਨ ਤੋਂ, RSS ਬਾਰੇ ਜੋ ਉਹਨਾਂ ਨੇ ਬਿਆਨ ਦਿੱਤਾ, ਤੇ ਇੱਧਰੋਂ ਸੁਖਦੇਵ ਸਿੰਘ ਢੀਂਡਸਾ ਜੀ ਦੇ ਬਿਆਨ ਤੋਂ, ਉਹ ਸਾਰੇ ਕਾਸੇ ਤੇ ਸਮਝ ਆ ਜਾਂਦੀ ਹੈ ਵੀ ਇੱਥੇ ਚੱਲ ਕੀ ਰਹੀ ਹੈ, ਖਿਚੜੀ ਕੀ ਪੱਕ ਰਹੀ ਹੈ।
ਹੂੰ
ਹੁਣ ਜੇ ਅਸੀਂ ਦੇਸ਼ ਨੂੰ ਦੇਖੀਏ, ਉਹਦੇ ਵਿੱਚ Punjab ਹੈ।
ਹੂੰ
ਦੇਸ਼ ਦੇ ਵਿੱਚ ਸੰਵਿਧਾਨ ਦੇ ਤੌਰ ਤੇ ਵੀ ਵੱਖ-ਵੱਖ ਨੇ ਸੂਬੇ, ਤੇ ਉਹਨਾਂ ਨੇ ਮਿਲ ਕੇ ਦੇਸ਼ ਬਣਾਇਆ, ਤੇ ਸੂਬਿਆਂ ਦਾ ਆਪਦਾ ਸੱਭਿਆਚਾਰ, ਆਪਦਾ ਪੌਣ ਪਾਣੀ, ਆਪਦਾ ਅਰਥਚਾਰਾ ਤੇ ਆਪਦੀ ਬੋਲੀ, ਇਹ ਵੀ ਵੱਖ-ਵੱਖ ਨੇ, ਧਰਾਤਲ ਵੀ ਵੱਖ।
ਜੀ। ਹੂੰ
ਸੋ ਉਹਨਾਂ ਨੂੰ ਇੱਕ ਰੱਸੇ ਬੰਨ੍ਹਣਾ ਤਾਂ ਠੀਕ ਨਹੀਂ ਹੋਏਗਾ, ਚਾਹੇ ਉਹਨਾਂ ਦੇ ਸੱਭਿਆਚਾਰ ਹੈ, ਚਾਹੇ ਬੋਲੀ ਹੈ, ਚਾਹੇ ਅਰਥਚਾਰਾ ਹੈ। ਅਰਥਚਾਰੇ ਨਾਲ ਹੀ ਸਭ ਕੁਝ ਚੱਲਦਾ ਨਾ। Punjab ਉਹਦੇ ਵਿੱਚੋਂ ਜ਼ਿਆਦਾ ਹੀ ਵਿਲੱਖਣ ਹੈ, ਕਿਉਂਕਿ Punjab ਦੇ ਦੋ ਵੱਡੇ ਕਾਰਨ ਤਾਂ ਇਹ ਨੇ ਕਿ ਇੱਕ ਤਾਂ ਇਹ ਖੇਤਰੀ ਜਿਹੜਾ ਹੈਗਾ ਭਾਸ਼ਾਈ ਘੱਟ ਗਿਣਤੀ ਹੈ, ਦੂਜਾ ਧਾਰਮਿਕ ਘੱਟ ਗਿਣਤੀ ਸੂਬਾ ਵੀ ਹੈ, ਤੀਜਾ ਇਹ ਸਰਹੱਦੀ ਸੂਬਾ ਹੈ, ਚੌਥਾ ਇਹ ਸਿਰਫ ਇਹਦੇ ਕੋਲ ਤਿੰਨ ਸਰੋਤ ਨੇ, ਧਰਤੀ ਤੇ ਪਾਣੀ ਤੇ ਥੋੜ੍ਹਾ ਬਹੁਤਾ ਕਹਿ ਲਓ ਵੀ ਜਿਹੜਾ ਹੈਗਾ ਆਪਣਾ ਜੰਗਲਾਤ, ਜਿੰਨਾ ਮਾੜਾ ਮੋਟਾ ਹੈ ਜਾਂ ਖਣਿਜ ਚੀਜ਼ ਜੋ ਵੀ ਹੈ।
ਹੂੰ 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 ਹੂੰ
ਸੋ ਇਹਦੇ ਕੋਲ ਹੋਰ ਕੋਈ ਬਹੁਤਾ ਹੈ ਨਹੀਂ ਕੁਛ Punjab ਕੋਲੇ, ਜਿਹਦੇ ਕਰਕੇ ਅੱਛਾ ਆਲੇ ਦੁਆਲੇ ਸਰਹੱਦੀ ਹੋਣ ਕਰਕੇ ਇਹਦਾ ਆਲੇ ਦੁਆਲੇ ਕਿਤੇ ਵਪਾਰ ਨਹੀਂ ਖੁੱਲਿਆ ਹੋਇਆ ਜਿੱਥੋਂ ਵੀ ਇਹਦਾ ਸਮਾਨ ਸਮੂਨ ਜਾ ਸਕੇ।
ਜੀ। ਹੂੰ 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 ਹੂੰ
ਉਹਦੇ ਵਿੱਚ ਇਹ ਜਿਹੜਾ ਸੂਬਾ ਹੈ, ਇਸ ਦੀ ਆਪਦੀ ਵਿਲੱਖਣਤਾ ਨੂੰ ਕਾਇਮ ਰੱਖਣ ਵਾਸਤੇ ਇਹਦੇ ਵਿੱਚ ਵਿਲੱਖਣ ਕਿਸਮ ਦਾ ਪ੍ਰਬੰਧ ਹੋਣਾ ਜ਼ਰੂਰੀ ਸੀ।
ਹੂੰ
ਉਹ ਕਿਸੇ ਜ਼ਮਾਨੇ ਦੇ ਵਿੱਚ Akali Dal ਦੇ ਰੂਪ ਦੇ ਵਿੱਚ ਇੱਥੇ ਖੇਤਰੀ ਪਾਰਟੀ ਰਹੀ।
ਭਾਵੇਂ ਉਹ ਹੁਣ ਵੀ ਕਹਿੰਦੇ ਨੇ ਅਸੀਂ ਖੇਤਰੀ ਪਾਰਟੀ ਹੋਈ ਰਹੀ ਹਾਂ, ਪਰ ਜਦ ਦਾ ਉਹਨਾਂ ਨੇ BJP ਨਾਲ 9 ਮਾਸ ਦਾ ਰਿਸ਼ਤਾ ਬਣਾ ਲਿਆ ਸੀ, ਉਦੋਂ ਤੱਕ ਉਹਦੀ ਖੇਤਰੀ ਪਛਾਣ ਬਿਲਕੁਲ ਖਤਮ ਹੋ ਚੁੱਕੀ ਸੀ। ਕਹਿਣ ਨੂੰ ਜੋ ਮਰਜ਼ੀ ਕਹਿਣ, ਔਰ ਬਲਕਿ ਉਹਨਾਂ ਨੇ ਆਪਣੇ ਆਪ ਨੂੰ ਥੱਲੇ ਜਿਹੇ ਲਾ ਲਿਆ ਸੀ। ਕਿਸੇ ਜ਼ਮਾਨੇ 'ਚ ਉਹਨਾਂ ਦੀ ਪਛਾਣ ਹੁੰਦੀ ਸੀ, ਉਹ ਇੰਨਾ ਥੱਲੇ ਲਾ ਲਿਆ ਸੀ ਕਿ ਚਲੋ Punjab ਜੋ ਅਸੀਂ ਕਰੀ ਜਾਂਦੇ ਕਰੀ ਜਾਓ ਤੁਸੀਂ, ਸਾਡੇ ਧਰਮ ਨਾਲ ਜਿਵੇਂ ਜੋ ਸਿੱਖ ਫਲਸਫੇ ਦੇ ਨਾਲ ਖੇਡ ਖੇਡੀ ਗਈ, ਸਿੱਖ ਇਤਿਹਾਸ ਨਾਲ ਖੇਡ ਖੇਡੀ ਗਈ, ਉਹਦਾ ਉਹਨਾਂ ਨੂੰ ਕੋਈ ਚਿੰਤਾ ਨਹੀਂ ਰਹੀ Akali Dal ਨੂੰ, ਕਿਉਂਕਿ ਉਹਨਾਂ ਦਾ ਸਿਰਫ ਵਪਾਰ ਤੇ ਆਪਦਾ ਦਰਬਾਰ ਹੀ ਕਾਇਮ ਰੱਖਣਾ ਜ਼ਰੂਰੀ। ਹੁਣ ਜਦ ਕਿਸਾਨੀ ਬਿੱਲਾਂ ਵੇਲੇ ਇਹਨਾਂ ਦੀ ਮਜਬੂਰੀ ਹੋਈ, ਕਿਉਂਕਿ ਇਹਨਾਂ ਨੇ ਆਪਣੀ ਤਾਕਤ ਐਵੇਂ ਨਹੀਂ ਪਛਾਣੀ। ਜਦ ਹਰਿਆਣੇ ਦੇ ਵਿੱਚ ਖੱਟੜ ਸਾਹਿਬ ਦੀ ਜਿਹੜੀ ਹੁਣ ਚੱਲ ਰਹੀ ਸਰਕਾਰ ਬਣੀ ਹੈ, ਉਹ ਜੇ ਬਾਦਲ ਸਾਹਿਬ ਨਾ ਕੋਸ਼ਿਸ਼ ਕਰਦੇ, ਵੱਡੇ ਬਾਦਲ ਸਾਹਿਬ, ਤਾਂ ਇਹ ਸਰਕਾਰ ਬਣਨੀ ਨਹੀਂ ਸੀ। ਕਿਉਂਕਿ ਜਿਹੜਾ ਦੁਸ਼ਯੰਤ ਚੌਟਾਲਾ ਉਹਨੂੰ ਮਨਾ ਕੇ ਹੀ, ਚੌਟਾਲੇ ਨਾਲ ਇਹਨਾਂ ਦਾ ਬੜਾ ਚੰਗਾ ਨੇੜਤਾ ਦਾ ਰਿਸ਼ਤਾ ਹੈ, ਪਾਲਾ ਸਰਕਾਰ ਐਵੇਂ ਤਾਂ ਨਹੀਂ ਇਹਨਾਂ ਗੱਲ ਹੁੰਦੀ। ਉਹਦੇ ਵਿੱਚ ਇਹ ਮਨਾ ਕੇ ਆਏ, ਪਰ ਮਨਾ ਕੇ ਕਿਵੇਂ ਆਏ? ਜਦ ਤੁਸੀਂ ਨਾ, ਜੇ ਤੁਹਾਡਾ ਕੋਈ ਵਿਰੋਧੀ ਹੋਵੇ, ਥੋੜ੍ਹਾ ਜਿਹਾ ਆਪਦਾ ਭਾਰ ਵੀ ਦਿਖਾਉਣਾ ਹੁੰਦਾ। ਇਹਨਾਂ ਨੇ ਆਪਦਾ ਭਾਰ ਕਦੇ ਰੱਖਿਆ ਨਹੀਂ। BJP ਦੇ ਸਾਹਮਣੇ ਇਹਨਾਂ ਨੇ ਕਦੀ ਵੀ ਆਪਦਾ ਭਾਰ ਨਹੀਂ ਦਿਖਾਇਆ, ਨਤਮਸਤਕ ਹੋ ਕੇ ਗੱਲ ਕਰਦੇ ਰਹੇ। ਜਿਹੜੇ ਉੱਥੇ ਬਿੱਲ ਵੀ ਆਉਂਦੇ ਰਹੇ, ਬੀਬਾ ਹਰਸਿਮਰਤ ਕੌਰ ਬਾਦਲ ਜੀ ਮੰਤਰੀ ਸੀਗੇ, ਪਰ ਜਿਹੜੇ ਬਿੱਲ ਉੱਥੇ ਆਉਂਦੇ ਰਹੇ, ਕਦੇ ਡੈਮਾਂ ਦਾ ਬਿੱਲ ਆਇਆ, ਫਿਰ ਟ੍ਰਿਬਿਊਨਲ ਦਾ ਬਿੱਲ ਆਇਆ ਸੀ, ਉਹ ਵੀ ਇਹਨਾਂ ਨੇ ਲੋਕ ਸਭਾ ਤਾਂ ਪਾਸ ਹੋ ਗਿਆ ਸੀ, ਬਾਅਦ ਚ ਇਹਨਾਂ ਨੂੰ ਪਤਾ ਲੱਗਿਆ ਵੀ ਤਾਂ ਗੜਬੜ ਹੋ ਗਈ, ਤਾਂ ਰਾਜ ਸਭਾ ਚ ਇਹਨਾਂ ਕਹਿ ਕੂ ਕੇ ਵਾਪਸ ਕਰਵਾਇਆ। ਬਿਜਲੀ ਦਾ ਬਿੱਲ ਆਇਆ। ਸੋ ਇਹ ਜਦ ਤੁਸੀਂ ਕੇਂਦਰ ਜੋ ਵੀ ਨੀਤੀਆਂ ਘੜਦਾ ਹੈ, ਵੈਸੇ ਤਾਂ ਸਾਡੇ ਜਿਹੜੇ Punjab ਦੇ ਜਾ ਰਹੇ ਨੇ MP ਜਾਂ ਇੱਥੇ MLA ਨੇ, ਉਹ ਬਹੁਤੇ ਬਿੱਲਾਂ ਨੂੰ ਤਾਂ ਪੜ੍ਹਦੇ ਨਹੀਂ, ਉਹਨਾਂ ਨੂੰ ਪਤਾ ਬਹੁਤੇ ਵਾਰੀ ਨਹੀਂ ਹੁੰਦਾ ਕਿ ਬਿੱਲਾਂ 'ਚ ਕੀ ਲਿਖਿਆ ਹੈ। ਤੇ ਉਹ ਚਿੱਠੀਆਂ ਚਪੱਠੀਆਂ ਵੀ ਇਹੋ ਜਿਹੀਆਂ ਕੱਢਦੇ ਨੇ ਜਿਹ 'ਚੋਂ ਇਹਦਾ ਮਤਲਬ ਇਹ ਨਿਕਲਦਾ ਹੁੰਦਾ ਹੈ ਕਿ ਵੀ ਇਹ ਜਿਹੜੇ ਇਹਨਾਂ ਨੂੰ ਕਾਨੂੰਨ ਦਾ ਇਹੋ ਜਿਹਾ ਮਾੜਾ ਹਾਲ ਹੈ। ਕਿਉਂ ਮੈਂ ਕਹਿਣਾ ਉਸ ਪਾਸੇ ਨੂੰ ਜਾਣ ਤੋਂ ਪਹਿਲਾਂ ਆਪਣੀ ਇੱਕ ਚਿੱਠੀ ਮੈਂ ਦੇਖ ਰਿਹਾ ਸੀ, ਪੰਚਾਇਤਾਂ ਦੀਆਂ ਚੋਣਾਂ ਬਾਰੇ ਕੱਢੀ ਹੈ, ਤੇ ਜਿਹੜੀ ਧਾਰਾ ਲਿਖੀ ਉਹ ਧਾਰਾ ਦੇ ਤਹਿਤ ਉਹ ਐਕਸ਼ਨ ਦੀ ਲੋੜ ਹੀ ਨਹੀਂ ਹੈ। ਇਹਦਾ ਮਤਲਬ ਉਹਨਾਂ ਨੂੰ ਆਪਣੀ ਕਾਨੂੰਨ ਪਤਾ ਹੀ ਨਹੀਂ, ਪੰਚਾਇਤ ਕਾਨੂੰਨ ਪਤਾ ਨਹੀਂ, ਪੰਚਾਇਤ ਦੀਆਂ ਚੋਣਾਂ ਕਰਾ ਰਹੇ ਨੇ, ਉਹਦੇ ਵਾਸਤੇ ਚਿੱਠੀ ਕੱਢੀ ਹੈ, ਉਹਦੇ ਵਾਸਤੇ ਉਹ ਚਿੱਠੀ ਧਾਰਾ ਲਿਖੀ ਹੈ ਕਾਨੂੰਨ ਦੀ, ਉਹ ਚਿੱਠੀ ਤੋਂ ਪਤਾ ਲੱਗਦਾ ਹੈ ਕਿ ਇਹਨਾਂ ਨੂੰ ਤਾਂ ਕਾਨੂੰਨ ਦਾ ਬਿਨਾਂ ਕਾਨੂੰਨ ਦੇਖੇ ਕੰਮ ਕਰਦੇ ਨੇ, ਕਾਨੂੰਨ ਦੀ ਗੱਲ। ਇੱਦਾਂ ਹੀ ਜਿਹੜੀ ਜੇ ਇੱਥੋਂ ਦੀ ਬਿਊਰੋਕ੍ਰੇਸੀ ਇੱਦਾਂ ਕਰਨ ਲੱਗ ਗਈ ਤਾਂ ਫਿਰ ਸਿਆਸਤ ਦਾ ਤਾਂ ਉਦੋਂ ਵੀ ਮਾੜਾ ਹਾਲ ਹੁੰਦਾ, ਕਿਉਂਕਿ ਸਿਆਸਤ ਨੇ ਤਾਂ ਹੁਣ ਪਤਾ ਹੀ ਨਹੀਂ ਹੁੰਦਾ, ਸਿਆਸਤ ਨਾਲ ਮੋਟੀ ਗੱਲ। ਹੁਣ ਜਿਹੜਾ Sukhbir Badal ਹੋਰੀ ਕਰ ਰਹੇ ਨੇ, ਇਹਨਾਂ ਨੇ ਪਿਛਲੇ ਸਮੇਂ ਤੋਂ ਕਾਫੀ ਯਤਨ ਕਰੇ ਨੇ, ਜਿਹਦੇ ਵਿੱਚ ਇਹਨਾਂ ਦੇ ਸਾਹਮਣੇ ਦੋ ਗੱਲਾਂ ਆਈਆਂ ਨੇ। ਇੱਕ ਤਾਂ ਇਹਨਾਂ ਦੇ ਯਤਨ ਸੀਗੇ ਕਿ BJP ਦੇ ਨਾਲ ਅਸੀਂ ਸਮਝੌਤਾ ਕਰ ਲਈਏ, ਇਹ ਮੰਨਣ ਨਾ ਮੰਨਣ, ਇਹਨਾਂ ਦੇ ਬੰਦੇ ਵਿੱਚੋਂ ਕਹਿੰਦੇ ਰਹੇ ਨਹੀਂ ਸਮਝੌਤਾ ਕਰੀਏ, ਔਰ ਬਾਰ-ਬਾਰ ਇਹਨਾਂ ਦੇ ਬਿਆਨ ਆਉਂਦੇ ਰਹੇ ਨੇ, ਜਿਵੇਂ ਆਪਣਾ ਮਲੂਕਾ ਸਾਹਿਬ ਦਾ ਬਿਆਨ ਆਇਆ ਕਿ ਕੋਈ ਨਹੀਂ, ਜੇ ਸਾਡੀ ਨੇੜਤਾ ਹੋਊ ਤਾਂ BJP ਨਾਲ ਹੋਊ, Congress ਨਾਲ ਸਾਡੀ ਹੋ ਨਹੀਂ ਸਕਦੀ।
ਹੂੰ
ਫਿਰ ਇਹਨਾਂ ਨੇ ਵੋਟਾਂ ਪਾਉਣ ਵੇਲੇ ਜਦ ਰਾਸ਼ਟਰਪਤੀ ਦੀ, ਉਪ ਰਾਸ਼ਟਰਪਤੀ ਦੀ ਵੋਟ ਪਾਈ, ਉਦੋਂ ਵੀ ਇਹੀ ਉਹ ਤਾਂ ਇਕੱਲਾ ਇਆਲੀ ਬਾਈਕਾਟ ਕਰ ਗਿਆ ਇੱਕ ਕਿਸਮ। ਸੋ ਉਹਦੇ ਵਿੱਚੋਂ ਇਹ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਨੇੜੇ ਤਾਂ ਉਹਨਾਂ ਦੀ ਨੇ BJP ਦੇ, ਚਾਹੇ ਕੋਈ ਕਾਰਨ ਨੇ, ਉਹਦੇ 100 ਕਾਰਨ ਹੋ ਸਕਦੇ ਨੇ, ਵੱਡਾ ਕਾਰਨ ਤਾਂ ਇਹਨਾਂ ਦਾ ਆਪਦਾ ਵਪਾਰ ਹੀ ਹੈ। ਪਰ ਹੁਣ ਇਹਨਾਂ ਦੀ ਸਿਆਸੀ ਹੋਂਦ ਵਾਸਤੇ BJP ਨੇ ਜ਼ਿਆਦਾ ਭਾਰ ਪਾਉਣਾ ਸ਼ੁਰੂ ਕਰਤਾ ਤੇ ਇਹਨਾਂ ਨੂੰ ਅੰਦਰੋਂ BJP ਜਿਹੜੀ ਹੈ ਇੱਕ ਕਿਸਮ ਦਾ ਪ੍ਰਤੀਕਿਰਿਆ ਕਰ ਰਹੀ ਹੈ।
ਹੂੰ ਹੂੰ ਹੂੰ
ਇਹਨਾਂ ਨੂੰ ਅਕਾਲੀਆਂ ਨੂੰ ਵੱਧ ਖੁੱਡੇ ਲਾਉਣ ਤੇ ਲੱਗੀ ਹੋਈ ਆ ਵੀ ਹੁਣ ਚੰਗਾ ਫਿਰ ਤੁਸੀਂ ਦੇਖਦੇ ਆ, ਅਸੀਂ ਤੁਹਾਨੂੰ ਦੇਖਦੇ ਹਾਂ।
ਹੂੰ ਜੀ।
ਉਹਦੇ ਵਿੱਚੋਂ ਹਰ ਤਰ੍ਹਾਂ ਦਾ ਜੋੜ ਤੋੜ ਕਰਵਾ ਰਹੀ ਹੈ ਕਿਉਂਕਿ ਉਹਦਾ ਆਪਦਾ ਪ੍ਰਭਾਵ ਹੈ। ਇੱਥੋਂ ਤੱਕ ਕਿ ਮਨਜਿੰਦਰ ਸਿੰਘ ਸਿਰਸਾ ਨੇ ਕਹਿਤਾ ਵੀ ਅਸੀਂ ਤਾਂ ਜਾ ਕੇ ਅੰਮ੍ਰਿਤਸਰ ਇੱਕ ਦਫ਼ਤਰ ਖੋਲ੍ਹ ਕੇ ਇੱਥੇ ਕੰਮ ਚਲਾਉਣਾ ਸ਼ੁਰੂ ਕਰਾਂਗੇ, ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਤਾਂ ਕੰਮ ਚਲਾਉਣਾ ਆ ਨਹੀਂ ਰਿਹਾ, Akali Dal ਨੂੰ ਤਾਂ ਆ ਨਹੀਂ ਰਿਹਾ।
ਹੂੰ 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 ਹੂੰ
ਧਰਮ ਦੇ ਨਾਂ ਦੇ ਉੱਤੇ ਵੀ ਦਖਲਅੰਦਾਜ਼ੀ ਕਰਨੀ, ਹੋਰ ਵੀ ਕਰਨੀ, ਉਹ ਜਿਹੜਾ ਸਾਰਾ ਕੁਝ ਕਰਿਆ ਤੇ ਅੰਦਰੋਂ BJP ਵੀ ਚਾਹੁੰਦੀ ਆ ਵੀ ਇਹਨਾਂ ਦਾ ਗੱਠਜੋੜ ਹੋਵੇ, ਪਰ ਉਹ ਚਾਹੁੰਦੀ ਆ ਵੀ ਇਹਨਾਂ ਨੂੰ ਜਮਾਂ ਹੀ ਥੱਲੇ ਲਾ ਕੇ ਹੋਵੇ।
ਹੂੰ ਹੂੰ ਜੀ।
ਇਹ ਨਹੀਂ ਕਿ BJP ਚਾਹੁੰਦੀ ਨਹੀਂ, BJP ਨੂੰ ਪਤਾ ਹੈ, ਗੱਠਜੋੜ ਕਰਨਾ ਵੀ ਚਾਹੁੰਦੀ ਹੈ।
ਹੂੰ
ਦੂਜਾ ਉਹਦੇ ਅੰਦਰ ਵੀ BJP ਦੇ ਵੀ ਇੱਕ ਧਿਰ ਐਸੀ ਹੈ ਜਿਹੜੀ ਧਿਰ ਕਹਿੰਦੀ ਹੈ ਵੀ ਜੇ ਆਪਾਂ ਗੱਠਜੋੜ ਕਰ ਲਿਆ ਤਾਂ ਜਿਹੜੀ 24 ਦੀ ਚੋਣ ਆਪਾਂ ਖਾਲਿਸਤਾਨ ਦਾ ਮੁੱਦਾ ਖੜਾ ਕਰਕੇ ਜਿੱਤਣ ਦੀ ਗੱਲ ਕਰਦੇ ਹਾਂ, ਉਹ ਤਾਂ ਆਪਣਾ ਫਿਰ ਫਸ ਜਾਏਗਾ,
ਹੂੰ ਜੀ।
ਕਿਉਂਕਿ ਉਹ ਕਹਿਣਗੇ ਤੁਹਾਡਾ ਤਾਂ ਗੱਠਜੋੜ ਹੈ ਉਹਨਾਂ ਨਾਲ।
ਹੂੰ ਹੂੰ
ਲੋਕਾਂ ਨੂੰ ਜਿਹੜੇ ਬਾਹਰਲੇ ਬਾਕੀ ਲੋਕ ਨੇ 138 ਕਰੋੜ ਭਾਰਤ ਦੇ 137 ਕਰੋੜ, ਉਹਨਾਂ ਨੂੰ ਕੋਈ ਪਤਾ ਨਹੀਂ ਨਾ ਵੀ Akali Dal ਖਾਲਿਸਤਾਨ ਹੈ, ਸ਼੍ਰੋਮਣੀ Akali Dal SAD ਸੰਯੁਕਤ ਜਾਂ ਫਿਰ ਇਹ 1900 Akali Dal, ਇਹ ਤਾਂ ਕਿਸੇ ਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੈ, ਉਹ ਤਾਂ ਕਹਿੰਦੇ ਸਿੱਖ ਨੇ।
ਹੂੰ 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 ਜੀ।
ਸੋ ਜਿਹੜੀ BJP ਅਸਲ 'ਚ ਉਹਦੇ ਅੰਦਰ ਇੱਕ ਇਹ ਕਸ਼ਮਕਸ਼ ਹੈ ਵੀ ਅਸੀਂ ਜਿਹੜਾ ਖਾਲਿਸਤਾਨ ਦਾ ਹਊਆ ਖੜਾ ਕਰਨਾ 2024 ਦੀ ਚੋਣ ਵਾਸਤੇ ਤਾਂ ਦੇਸ਼ ਨੂੰ ਤੋੜ ਦੇਣਗੇ, ਉਹਦੇ ਵਿੱਚ BJP ਨੂੰ ਇਹ ਸਮਝੌਤਾ ਵਾਰਾ ਨਹੀਂ ਖਾਂਦਾ।
ਹੂੰ
ਇਹ ਸੀਟਾਂ ਦਾ 2-3 ਸੀਟਾਂ ਲੈ ਲੈਣੀਆਂ ਉਹਨਾਂ ਵਾਸਤੇ, ਜੇ ਜਿੱਤ ਵੀ ਜਾਣ ਮੰਨ ਲਓ ਇਹਦੇ ਨਾਲ ਸਮਝੌਤਾ ਕਰਕੇ, BJP ਵਾਸਤੇ 2-3 ਸੀਟਾਂ ਦੀ ਕੋਈ ਮਹੱਤਤਾ ਨਹੀਂ ਹੈ।
ਹੂੰ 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 ਹੂੰ
ਇਸ ਕਰਕੇ ਉਹਨਾਂ ਨੇ ਆਪਦਾ ਹਿੰਟ ਦਿੱਤਾ ਹੋਣਾ ਹੁਣ ਹੌਲੀ ਹੌਲੀ ਫੈਸਲਾ ਕਰਨ ਤੋਂ ਬਾਅਦ। ਪਹਿਲਾਂ ਤਾਂ ਉਹ ਵੀ ਵਿੱਚ ਵਿਚਾਲਾ ਜਿਹਾ ਕਰੀ ਜਾਂਦੇ ਸੀ, ਹੁਣ ਉਹਨਾਂ ਨੇ ਹਿੰਟ ਦਿੱਤਾ ਉਹਨਾਂ ਵੀ ਭਾਈ ਅਸੀਂ ਤਾਂ ਤੁਹਾਡੇ ਨਾਲ ਨਹੀਂ ਕਰਨਾ।
ਹੂੰ ਹੂੰ
ਇਹਨਾਂ ਨੇ ਫਿਰ ਆਪਦੀ ਸੁਰਤਾਂ ਲਾਪਣੀ ਹੋਈ ਹੈ, ਕਿਉਂਕਿ ਹੁਣ ਤੱਕ ਇਹਨਾਂ ਨੇ ਜਿਹਨੂੰ ਨਿਖੇੜਾ ਕਰਕੇ ਗੱਲ ਕਰਨ ਦੀ ਹੁਣ ਤਾਂ ਬਹੁਤ ਲੇਟ ਹੋ ਗਈ।
ਹੂੰ
ਜਿਵੇਂ ਖੇਤੀ ਬਿਨਾਂ 4 ਸਾਲ ਦੀ ਵਜ਼ੀਰੀ ਛੱਡੀ, ਪਰ ਬੜੀ ਲੇਟ ਛੱਡੀ,
ਹੂੰ ਹੂੰ ਜੀ।
ਹੁਣ ਲੇਟ ਬੜੇ ਹੋ ਗਏ। ਪਰ ਫਿਰ ਵੀ ਚੰਗੀ ਗੱਲ ਹੈ ਜੇ ਕਹਿੰਦੇ ਨੇ ਜਿਹੜੀ ਇਹ ਸੁਰ ਹੈ, ਪਰ ਇਹ ਇਕੱਲੀ ਸੁਰ ਕੀ ਕਰੂਗੀ, ਇਕੱਲੀ Punjab ਬਚਾਓ ਯਾਤਰਾ ਕੀ ਕਰੂਗੀ, ਇਕੱਲੇ ਮਿਹਣੇ ਕੀ ਕਰਨਗੇ?
ਹੂੰ ਹੂੰ ਹੂੰ
ਸਵਾਲ ਇਹ ਹੈ ਸਿਆਸੀ ਗਤੀਵਿਧੀਆਂ।
ਹੂੰ ਜੀ।
Punjab ਬਚਾਓ ਯਾਤਰਾ 'ਚ ਆਪਦੇ ਕੈਡਰ ਨੂੰ ਤਾਂ ਇਕੱਠਾ ਕਰ ਸਕਦੇ ਨੇ, ਆਮ ਲੋਕਾਂ 'ਚ Akali Dal ਕਿਵੇਂ ਜਾਊਗਾ?
ਹੂੰ
ਆਮ ਲੋਕਾਂ 'ਚ Akali Dal ਤਾਂ ਜਾਊਗਾ ਜੇ ਵੱਡੀ ਮੁਹਿੰਮ ਸ਼ੁਰੂ ਕਰੇ ਕੋਈ।
ਹੂੰ ਹੂੰ
ਹੈਗੀ ਵੱਧ ਅਧਿਕਾਰਾਂ ਦੀ ਮੁਹਿੰਮ, ਉਹ ਹੈ ਸੂਬੇ ਦੇ ਅਧਿਕਾਰਾਂ ਦੀ ਮੁਹਿੰਮ।
ਹੂੰ ਹੂੰ
ਸੂਬੇ ਦਾ ਅਧਿਕਾਰ ਤਾਂ ਕੋਈ ਹੈ ਨਹੀਂ। ਅੱਜ ਜਿਹੜੀ ਮਰਜ਼ੀ ਪਾਰਟੀ ਇੱਥੇ ਰਾਜ ਕਰਨ ਆ ਜਾਏ ਸੂਬਿਆਂ 'ਚ, ਉਹਨਾਂ ਦਾ ਹਾਲ ਤਾਂ ਮਿਸਲ ਕਮੇਟੀਆਂ ਵਾਲਾ ਹੈ।
ਹੂੰ ਹੂੰ ਹੂੰ
ਹਰ ਚੀਜ਼ ਕੇਂਦਰ ਨੇ ਆਪਦੇ ਕਬਜ਼ੇ 'ਚ ਕਰ ਰੱਖੀ ਹੈ। ਜੇ ਇਹ ਇਸ ਪਾਸੇ ਤੁਰਦੇ ਵੀ ਭਾਈ ਸੂਬਿਆਂ ਦੇ, ਇੱਕ ਵਾਰੀ ਕਮੇਟੀ ਬਣਾਈ ਸੀ ਇਹਨਾਂ ਨੇ ਪ੍ਰੇਮ ਚੰਦ ਮਾਜਰੀ ਜੀ ਦੇ ਤਹਿਤ, ਪਰ ਉਹ ਐਵੇਂ ਹਵਾ 'ਚ ਹੀ ਰਹੀ ਕਮੇਟੀ। ਸੋ ਕਿ ਅਸੀਂ ਜੀ ਗੱਲ ਕਰਾਂਗੇ, ਗੱਲ ਕਿਵੇਂ ਕਰਨਗੇ ਜਦ ਆਪ ਨਹੀਂ ਪਹਿਲਾਂ ਥੱਲੇ ਕੁਛ ਕਰਦੇ, ਤੇ ਫਿਰ ਮਮਤਾ ਬੈਨਰਜੀ ਜਾਂ ਲਾਲੂ ਪ੍ਰਸਾਦ ਜਾਂ ਨਿਤਿਸ਼ ਕੁਮਾਰ ਜਾਂ ਸਟਾਲਿਨ ਹੋਣੀ ਇਹਨਾਂ ਨਾਲ ਕਿਉਂ ਆਉਣਗੇ, ਜਾਂ ਯਾਦਵ ਕਿਉਂ ਆਉਣਗੇ? ਉਹ ਤਾਂ ਤਾਂ ਆਉਣਗੇ ਨਾ ਜੇ ਇਹਨਾਂ ਨੇ ਉਰੇ ਕੁਛ ਆਪਦੇ ਆਪ ਨੂੰ ਤਕੜਾ ਕਰਿਆ ਹੋਵੇ। ਸੋ ਅੱਜ ਜੇ ਇਹ ਸੁਰ ਅਲਾਪੀ ਹੈ ਤਾਂ ਮੈਨੂੰ ਇਹ ਲੱਗਦਾ ਹੈ ਵੀ BJP ਦੇ ਅੰਦਰੋਂ ਇਹ ਹਿੰਟ ਆ ਗਿਆ ਇਹਨਾਂ ਨੂੰ ਵੀ ਅਸੀਂ ਇਹ ਸਮਝੌਤਾ ਨਹੀਂ ਕਰਨਾ, ਕਿਉਂਕਿ ਉਹ ਰਾਮ ਮੰਦਿਰ ਦੇ ਸਹਾਰੇ ਹੁਣ ਜਿੱਤਣੀ ਹੈ ਚੋਣ, ਉਹਨਾਂ ਨੇ ਖਾਲਿਸਤਾਨ ਦਾ ਮੁੱਦਾ ਖੜਾ ਕਰਨਾ ਹੈ। ਇਹ ਖਾਲਿਸਤਾਨ ਦਾ ਮੁੱਦਾ ਖੜਾ ਹੀ ਤਾਂ ਹੋਣਾ ਜੇ ਉਹਨਾਂ ਦਾ ਇਹਨਾਂ ਨਾਲ ਗੱਠਜੋੜ ਚੋਣਾਂ ਤੱਕ ਨਹੀਂ ਹੁੰਦਾ, ਬਾਅਦ 'ਚ ਜੋ ਮਰਜ਼ੀ ਕਰ ਲੈਣ। ਸੋ ਇਸ ਤੋਂ ਇਹ ਗੱਲ ਮੇਰੇ ਦਿਮਾਗ 'ਚ ਮੇਰੀ ਜੋ ਬੁੱਧੀ ਕਹਿੰਦੀ ਹੈ ਉਹ ਇਹ ਹੈ ਕਿ ਹੁਣ ਨਾ ਤਾਂ Akali Dal ਨੂੰ ਕੋਈ ਉਮੀਦ ਰੱਖਣੀ ਚਾਹੀਦੀ ਹੈ, ਨਾ BJP ਨੂੰ ਵੀ ਅਸੀਂ ਕੋਈ ਸਮਝੌਤਾ ਕਰ ਲਾਂਗੇ, ਕਿਉਂਕਿ BJP ਦੇ ਇੰਟਰਨਲ ਲੱਗਦਾ ਇਹ ਫੈਸਲਾ ਹੋ ਗਿਆ।
ਜੀ।
ਉਹਦਾ ਵੱਡਾ ਕਾਰਨ ਇਹ ਵੀ ਹੈ ਕਿ ਜਿਹੜਾ ਰਾਮ ਮੰਦਿਰ ਦੇ ਵਿੱਚ BJP ਨਾਲ ਸ਼ੰਕਰਾਚਾਰੀਆ ਵਾਲਾ ਹੋਇਆ ਵੀ ਜੀ ਇਹ ਤਾਂ ਮੰਦਿਰ ਪੂਰਾ ਨਹੀਂ ਹੈ, ਇਹ ਤਾਂ ਇਹਦੇ ਉੱਤੇ ਆਹ ਪ੍ਰੋਬਲਮ ਹੈ, ਇਹ ਤੁਸੀਂ ਪ੍ਰਾਣ ਪ੍ਰਤਿਸ਼ਠਾ ਕਰੋਗੇ ਕਿਵੇਂ, ਭਾਵੇਂ ਕਿ ਪੂਰੇ RSS ਨੇ, ਬਜਰੰਗ ਦਲ ਨੇ, ਜਾਂ ਇਹਨਾਂ ਨੇ ਵਿਸ਼ਵ ਹਿੰਦੂ ਪਰਿਸ਼ਦ ਨੇ, ਜਾਂ ਰਾਸ਼ਟਰੀ ਸਿੱਖ ਸੰਗਤ ਨੇ, ਖਾਸ ਕਰਕੇ Punjab 'ਚ ਰਾਸ਼ਟਰੀ ਸਿੱਖ ਸੰਗਤ ਨੇ ਇਹ ਸੁਨੇਹੇ ਦੇਣ ਦੀ ਕੋਸ਼ਿਸ਼ ਕਰੀ ਹੈ। ਹਾਲਾਂਕਿ ਰਾਸ਼ਟਰੀ ਸਿੱਖ ਸੰਗਤ ਤੋਂ ਪਹਿਲਾਂ ਜਿਹੜੇ ਪ੍ਰਮੋਦ ਕੁਮਾਰ ਇਹਨਾਂ ਦੇ ਆਏ ਉਹ RSS ਦੇ ਨੇ, ਉਹ ਰਾਸ਼ਟਰੀ ਸਿੱਖ ਸੰਗਤ ਦੇ ਨਹੀਂ ਹੈਗੇ। ਤੇ ਉਹ ਸੁਨੇਹੇ ਦੇ ਕੇ ਗਏ ਨੇ ਦੇ ਜਥੇਦਾਰ ਸਾਹਿਬ ਨੂੰ ਵੀ, SGPC ਨੂੰ ਵੀ, Akali Dal ਨੂੰ ਵੀ, ਪੋਲੀਟੀਕਲ ਪਾਰਟੀਆਂ ਨੂੰ ਵੀ। ਉਹ ਜਿਹੜਾ ਹੈ ਉਹਦੇ ਵਿੱਚ ਉਹਨਾਂ ਨੇ ਦੇਖ ਲਿਆ ਵੀ ਰਾਮ ਮੰਦਿਰ ਦੇ ਵਿੱਚ ਵੀ ਉਹ ਹੋ ਤਾਂ ਜਾਣਾ ਸਾਰਾ ਪ੍ਰੋਗਰਾਮ ਤਾਂ 22 ਤਰੀਕ ਨੂੰ, ਪਰ ਉਹਦੇ 'ਚ ਜਿਹੜੀ ਪ੍ਰਾਣ ਪ੍ਰਤਿਸ਼ਠਾ ਦੇ ਮਾਮਲੇ 'ਚ ਹਿੰਦੂ ਕਲਰਜੀ ਹੈ, ਹਿੰਦੂ ਜਿਹੜੇ ਸੰਤ ਨੇ, ਉਹਨਾਂ 'ਚ ਜਿਹੜਾ ਵਿਰੋਧ ਪੈਦਾ ਹੋ ਗਿਆ ਮਰਿਆਦਾ ਦਾ, ਉਹਨਾਂ ਜਿਹੜੇ ਸਾਰੇ ਸ਼ੰਕਰਾਚਾਰੀਆ ਉਹ ਬਹੁਤ ਤਾਕਤਵਰ ਨੇ, ਇਹਨਾਂ ਦੇ ਮੁਕਾਬਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਿਉਂਕਿ ਉਹ ਜਥੇਦਾਰ ਨੂੰ ਤਾਂ ਇੱਕ ਪੋਲੀਟੀਕਲ ਪਾਰਟੀ ਨੇ ਆਪਣਾ ਉਹ ਬਣਾਇਆ, ਉੱਥੇ ਪੋਲੀਟੀਕਲ ਪਾਰਟੀ ਦੇ ਥੱਲੇ ਨਹੀਂ ਲੱਗਦੇ ਕਿਸੇ ਦੇ, ਉਹਨਾਂ ਨੇ ਆਪਦਾ ਉਹ ਮਾਨ ਮਰਿਆਦਾ ਦੇ ਉੱਤੇ ਜ਼ਿਆਦਾ ਅੜ ਗਏ ਨੇ। ਸੋ ਉਸ ਤੋਂ ਉਹਨਾਂ ਨੂੰ ਲੱਗਦਾ ਹੈ ਵੀ ਹੁਣ ਉਹ ਮੁੱਦੇ ਦੇ ਨਾਲ ਨਾਲ ਆਪਾਂ ਜਿਹੜਾ ਹੋਰ ਤਕੜਾ ਕਰਨਾ ਪਊਗਾ ਕਿ ਜੀ ਰਾਸ਼ਟਰ ਵਿਰੋਧ ਦੇ ਵਿੱਚ ਜਿਹੜੇ ਖੜੇ ਨੇ ਉਹਨਾਂ ਨੂੰ ਰੋਕਣ ਦਾ, ਉਹਨਾਂ ਦੇ ਅਗਨ ਰਾਸ਼ਟਰ ਨੂੰ ਰੋਕਣ ਦਾ ਇੱਕ ਤਰੀਕਾ ਜਿਹੜਾ ਉਹ ਮੋਦੀ ਸਾਹਿਬ। ਮੈਂ ਕਿਉਂ ਕਹਿ ਰਿਹਾ ਇਹ?
ਜੀ।
ਇਹ ਜ਼ਿਆਦਾ Sukhbir Badal ਬਿਆਨ ਦਿੰਦਾ ਹੈ। ਅੱਜ ਇੱਕ ਹੋਰ ਬਿਆਨ ਛਪਿਆ ਹੋਇਆ ਹੈ, ਉਹ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ।
ਜੀ।
ਉਹ ਗੁਰਪਤਵੰਤ ਸਿੰਘ ਪੰਨੂ ਦਾ, ਉਹਨੇ ਧਮਕੀ ਦਿੱਤੀ ਹੈ ਕਿ Bhagwant Mann ਨੂੰ ਕਿ ਤੂੰ ਝੰਡਾ ਝੁੰਡਾ ਨਾ ਚਲਾਈ 26 ਜਨਵਰੀ ਨੂੰ। ਉਹਨੇ ਧਮਕੀ ਦਿੱਤੀ ਹੈ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ, ਮੋਦੀ ਸਾਹਿਬ ਨੂੰ ਵੀ, ਕਿ ਜੇ ਤੁਸੀਂ ਕਹਿੰਦੇ ਹੋ ਮੈਂ ਇੰਨਾ ਪਾਪੂਲਰ ਲੀਡਰ ਹਾਂ, ਤੁਸੀਂ 26 ਜਨਵਰੀ ਨੂੰ ਬਿਨਾਂ ਕਿਸੇ ਸਿਕਿਉਰਿਟੀ ਦੇ ਆ ਕੇ ਦਿਖਾਓ।
ਜੀ।
ਕਰ ਦਿੱਤੀ ਹੈ ਜਦ ਉਹ ਅਮਰੀਕਾ ਦੇ ਵਿੱਚ ਸੁਰੱਖਿਅਤ ਬੈਠਾ ਤੇ ਅਮਰੀਕਾ ਕਹਿੰਦਾ ਵੀ ਸਾਡੇ ਰਾਸ਼ਟਰ ਦੇ ਬੰਦੇ ਨੂੰ ਤਾਂ ਬੋਲਣਾ, ਕਿਉਂਕਿ ਉਹਨਾਂ ਦਾ ਉਹ ਨਾਗਰਿਕ ਹੈ। ਪਰ ਇਹ ਮਸ਼ਹੂਰ ਹੈ ਵੀ ਗੁਰਪਤਵੰਤ ਪੰਨੂ ਉਹੋ ਜਿਹੇ ਬਿਆਨ ਦਿੰਦਾ ਹੈ ਜਿਹੇ ਜਿਹੇ ਕੇਂਦਰ ਸਰਕਾਰ ਨੂੰ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸੂਟ ਕਰਦੇ ਨੇ, ਲੋਕਾਂ ਨੂੰ ਇਹ ਦੱਸਣ ਵਾਸਤੇ ਵੀ ਸਿੱਖ ਤਾਂ ਖਾਲਿਸਤਾਨੀ ਨੇ। ਜਦ ਮੈਂ ਇਸ ਨੂੰ ਇਹ ਅੱਜ ਹੀ ਇਹ ਬਿਆਨ ਆਉਂਦਾ, ਅੱਜ ਹੀ Sukhbir Badal ਦਾ ਇਹ ਆਉਂਦਾ, ਤਾਂ ਫਿਰ ਮੈਨੂੰ ਇਹ ਗੱਲ ਮੋਟੇ ਤੌਰ ਤੇ ਦਿਮਾਗ ਦੇ ਹਿੱਸੇ ਦੇ ਬੌਧਿਕ ਤੌਰ ਤੇ ਉਹਦੀ ਵਿਸ਼ਲੇਸ਼ਣ ਕਰਨ ਚ ਜ਼ਿਆਦਾ ਸੌਖਾ ਹੋ ਗਿਆ ਵੀ ਗੱਲ ਤਾਂ ਇਹ ਚੱਲ ਰਹੀ ਹੈ, ਗੱਲ ਤਾਂ ਉਧਰ ਨੂੰ ਚੱਲ ਰਹੀ ਹੈ ਵੀ ਆਪਾਂ ਜੇ ਇਹਨਾਂ ਨਾਲ ਸਮਝੌਤਾ ਜਿਹਾ ਕਰ ਲਿਆ ਫਿਰ ਆਪਾਂ ਖਾਲਿਸਤਾਨ ਦਾ ਭੂਤ ਕਿਵੇਂ ਖੜਾ ਕਰਾਂਗੇ।
ਜੀ। ਜੀ।
ਜਿਹੜਾ ਹਿੰਦੂਵਾਦੀ ਭੂਤ ਆ ਉਹ ਓਡਾ ਤਕੜਾ ਹੋ ਨਹੀਂ ਰਿਹਾ, ਜਦ ਉਹ ਵੀ ਤਕੜਾ ਹੋ ਜਾਂਦਾ। ਹੁਣ ਮਮਤਾ ਬੈਨਰਜੀ ਨੇ ਕਹਿਤਾ ਵੀ ਮੈਂ ਹਰੇਕ ਮੰਦਿਰ 'ਚ ਜਾਊਂਗੀ,
ਬਿਲਕੁਲ।
ਗੁਰਦੁਆਰੇ 'ਚ, ਚਰਚਾਂ 'ਚ ਵੀ ਜਾਊਂਗੀ, ਮਸੀਤਾਂ 'ਚ ਵੀ ਜਾਊਂਗੀ। ਹੁਣ ਇਹ ਤਾਂ ਧਰਮ ਨੂੰ ਚਲੋ ਜੇ ਵੀ ਇਹ ਵੀ ਤਰੀਕਾ ਬਣਾ ਲਿਆ ਨਾ ਵੀ ਚਲੋ ਮੈਂ ਤਾਂ ਸੈਕੂਲਰ ਹਾਂ, ਮੈਂ ਤਾਂ ਸਾਰੇ ਪਾਸੇ ਜਾਊਂਗੀ। ਇਹਨਾਂ ਨੂੰ ਉਹ ਜਿਹੜਾ ਹਿੰਦੂਵਾਦ ਦਾ ਉਹ ਤਰੀਕਾ ਸੀ ਕਿ ਜਿਹੜਾ ਇਹ ਗੱਠਜੋੜ ਹੈ INDIA ਵੀ ਇਹ ਹਿੰਦੂ ਵਿਰੋਧੀ ਹੈ, ਉਹ ਤਾਂ ਬਣਾ ਨਹੀਂ ਸਕਦਾ।
ਜੀ।
ਪ੍ਰਚਾਰ ਲਿਆ, ਜ਼ੋਰ ਲਾ ਲਿਆ, ਬਲਕਿ ਆਪ ਹੀ ਸਾਬਤ ਹੋਣ ਲੱਗੇ ਵੀ ਇਹ ਤਾਂ ਜੀ ਸਿਆਸਤ ਜੀ ਕਰ ਰਹੇ ਨੇ। ਆਮ ਹਿੰਦੂ ਦੇ ਮਨ 'ਚ ਸ਼ੰਕਰਾਚਾਰੀਆ ਜਿਹੜੇ ਚਾਰੋਂ ਨੇ ਉਹਨਾਂ ਦੇ ਪੂਰੀ ਗੱਲਬਾਤ ਕਹਿਣ ਤੋਂ ਬਾਅਦ ਆਮ ਹਿੰਦੂਆਂ ਦੇ ਮਨ 'ਚ ਇੱਕ ਸ਼ੰਕਾ ਪੈਦਾ ਹੋ ਗਈ ਜਿਹੜੇ RSS ਨਾਲ ਨਹੀਂ ਜੁੜੇ ਹੋਏ। ਕਿਉਂਕਿ RSS ਦੇ ਨਾਲ ਮੈਂ ਕਿਉਂ ਕਹਿਣਾ ਨਹੀਂ ਜੁੜੇ ਹੋਏ, ਲੋਕ ਕਹਿਣਗੇ ਨਹੀਂ ਜੀ RSS ਦਾ ਸਾਰੀ ਥਾਂ ਤੇ, RSS ਖੁਦ ਇਹ ਕਹਿੰਦਾ ਹੈ ਵੀ ਹਰ ਚੌਥਾ ਬੰਦਾ ਸਾਡਾ ਕਿਸੇ ਨਾ ਕਿਸੇ ਸਾਡੀ ਸ਼ਾਖਾ ਨਾਲ ਜੁੜਿਆ ਹੋਇਆ, ਕਿਸੇ ਨਾ ਕਿਸੇ ਸ਼ਾਖਾ ਨਾਲ, ਚਾਹੇ ਵਿਸ਼ਵ ਹਿੰਦੂ ਪ੍ਰੀਸ਼ਦ ਨਾਲ ਹੈ, ਚਾਹੇ ਉਹ ਸਰਸਵਤੀ ਵਿਦਿਆ ਮੰਦਰਾਂ ਨਾਲ ਹੈ, ਹਾਂਜੀ, ਚਾਹੇ ਉਹ ਕਿਤੇ ਖੇਤੀ ਵਿਰਾਸਤ ਮਿਸ਼ਨ ਨਾਲ ਹੈ, 100 ਤਰ੍ਹਾਂ ਦੀਆਂ ਨੇ, ਚਾਹੇ ਸਵਦੇਸ਼ੀ ਜਾਗਰਣ ਮੰਚ ਨਾਲ ਹੈ। ਉਹ ਜਿਹੜੇ ਹੈਗੇ ਨੇ ਉਹ ਚੌਥਾ ਬੰਦਾ ਹੈ। ਚੌਥੇ ਬੰਦੇ ਦਾ ਮਤਲਬ ਹੈ 35 ਕਰੋੜ ਦੀ ਆਬਾਦੀ, ਤੇ 105 ਕਰੋੜ ਤਾਂ ਫਿਰ ਬਾਕੀ ਰਹਿ ਗਿਆ। ਉਸ 105 ਕਰੋੜ ਦੇ ਵਿੱਚੋਂ 20 ਕਰੋੜ ਦੂਜੀਆਂ ਕੱਢ ਲਓ ਤੁਸੀਂ, ਫਿਰ ਕੇ 20-22 ਕਰੋੜ, ਤੇ ਫਿਰ ਜਿਹੜੀ 80 ਕਰੋੜ ਬਾਕੀ ਆਬਾਦੀ ਆ 82 ਕਰੋੜ, ਉਹ ਤਾਂ ਹਿੰਦੂ ਹੀ ਹੈ ਨਾ।
ਜੀ।
ਕਰੋੜ ਈਸਾਈ, 2 ਕਰੋੜ ਸਿੱਖ ਤੇ 16 ਕਰੋੜ ਮੁਸਲਮਾਨ ਕੱਢ ਦਈਏ ਤਾਂ 80-85 ਕਰੋੜ ਤਾਂ ਹਿੰਦੂ ਰਹਿ ਗਏ। ਇਹਦਾ ਮਤਲਬ ਤਾਂ ਨਾਲ ਨਹੀਂ ਹੈਗੇ।
ਜੀ ਜੀ।
ਮੰਨ ਲਓ ਕਿ RSS ਨਾਲ ਜੁੜਿਆ ਹਰ ਬੰਦਾ RSS ਦਾ, ਪਰ ਇਹ ਵੀ ਮੰਨੋ ਉਹਨਾਂ 80-85 ਚੋਂ 5-7 ਕਰੋੜ ਹੋਰ ਹੋਣਗੇ ਇਹਨਾਂ ਨਾਲ। ਉਹ ਬਹੁਤੇ ਹਿੰਦੂ ਜਿਹੜੇ ਉਂਝ ਰਾਮ ਮੰਦਿਰ ਕਰਕੇ ਬੜੇ ਹੀ ਕਹਿ ਲਓ ਸੰਵੇਦਨਾ ਦੇ ਬਣ ਗਏ ਸੀਗੇ, ਸੰਵੇਦਨਾ ਸੀ ਉਹਨਾਂ ਚ ਰਾਮ ਮੰਦਿਰ ਬਾਰੇ ਹੈਗੀ ਹੈ, ਉਹਨਾਂ ਨੂੰ ਲੱਗਣ ਲੱਗਾ ਯਾਰ ਇਹ ਤਾਂ ਧਰਮ ਦਾ ਵੀ ਬੜਾ ਪੁੱਠਾ ਕੰਮ ਕਰ ਰਹੇ ਨੇ। ਜਿਹੜੀ ਗੱਲ, ਕਿਉਂਕਿ ਹਿੰਦੂਆਂ 'ਚ ਇੱਕ ਵੱਡੀ ਗੱਲ ਹੈ, ਹਿੰਦੂਆਂ 'ਚ ਨਾ ਧਾਰਮਿਕ ਜਿਹੜੇ ਹੈਗੇ ਨੇ ਸ਼ਗਨ ਤੇ ਅਪਸ਼ਗਨ, ਇਹਦਾ ਬਹੁਤ ਵੱਡਾ ਜ਼ੋਰ।
ਹੂੰ
ਹਿੰਦੂਆਂ ਦੇ ਤਾਂ ਵਿਆਹ ਨਹੀਂ ਹੁੰਦੇ, ਵੀ ਤਾਰਾ ਡੁੱਬਿਆ ਹੋਇਆ।
ਹੂੰ
ਹੁਣ ਸ਼ਰਾਧ ਨੇ ਜੀ, ਸ਼ਰਾਧਾਂ 'ਚ ਕੋਈ ਵਿਆਹ ਨਹੀਂ ਕਰਦੇ।
ਹੂੰ ਹੂੰ
ਉਹ ਇੱਕ ਐਸੀ ਕਮਿਊਨਿਟੀ ਹੈ ਜਿਹੜੀ ਸ਼ਗਨ ਅਪਸ਼ਗਨ ਦਾ ਬਹੁਤ ਵਿਸ਼ਵਾਸ ਰੱਖਦੀ ਹੈ, ਤੇ ਉਹ ਸ਼ਗਨ ਅਪਸ਼ਗਨ ਦੇ ਵਿੱਚ ਸਭ ਤੋਂ ਉੱਪਰ ਜਿਹੜੇ ਬੈਠੇ ਨੇ ਧਰਮ ਗੁਰੂ, ਉਹ ਸ਼ੰਕਰਾਚਾਰੀਆ ਨੇ। ਉਹ ਕੋਈ ਮੋਦੀ ਤਾਂ ਬਣਾਏ ਨਹੀਂ, ਉਹ ਕੋਈ 1958 ਚ ਨਹੀਂ ਬਣੇ, ਉਹ ਤਾਂ ਪਹਿਲਾਂ ਦੇ ਬਣੇ ਹੋਏ ਨੇ ਆਦਿ ਸ਼ੰਕਰਾਚਾਰੀਆ।
ਹੂੰ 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 ਹੂੰ
ਸ਼ੰਕਰਾਚਾਰੀਆ ਨੇ ਜਦ ਕਹਿਤਾ ਵੀ ਭਾਈ ਤਾਂ ਨਿਸ਼ਟ ਹੋਏਗਾ, ਇਹ ਤਾਂ ਠੀਕ ਨਹੀਂ ਹੈ, ਤਾਂ ਮੋਦੀ ਸਾਹਿਬ ਨੂੰ ਲੱਗਣ ਲੱਗ ਗਿਆ ਵੀ ਇਹ ਤਾਂ ਕੰਮ ਖਰਾਬ ਹੋ ਗਿਆ, ਵੀ ਆਪਾਂ ਹਿੰਦੂਆਂ ਲਈ ਤਾਂ ਕੰਮ ਜਿਹੜਾ ਕਾਰਡ ਹੈ ਐਡਾ ਵੱਡਾ ਨਹੀਂ ਖੇਡਿਆ ਜਾ ਸਕਦਾ, ਐ ਨਹੀਂ ਵੀ ਖਤਮ ਹੋ ਜੂ, ਤੇ ਐਡਾ ਵੱਡਾ ਕਾਰਡ ਰਿਹਾ ਨਹੀਂ।
ਹੂੰ ਹੂੰ ਹੂੰ
ਫਿਰ ਉਹਨਾਂ ਦੇ ਵਾਸਤੇ ਜ਼ਰੂਰੀ ਹੈ ਕਿ ਖਾਲਿਸਤਾਨ ਦਾ ਇੱਕ ਹਊਆ ਖੜ੍ਹਾ ਕਰਿਆ ਜਾਵੇ।
ਹੂੰ ਹੂੰ
ਉਹ ਹਊਆ ਖੜਾ ਕਰਨ ਦੀਆਂ ਦੋ ਤਿੰਨ ਉਦਾਹਰਨਾਂ ਸਾਹਮਣੇ ਮੇਰੇ ਆਈਆਂ ਨੇ, ਅੱਜ ਹੀ ਖੜੀਆਂ ਨੇ।
ਹੂੰ ਹੂੰ
ਇੱਕ ਮੈਂ ਤੁਹਾਨੂੰ ਗੁਰਪਤਵੰਤ ਪੰਨੂ ਵਾਲੀ ਦਿੱਤੀ ਹੈ, ਦੂਜੀ ਉਦਾਹਰਨਾਂ ਫਗਵਾੜੇ ਦੇ ਵਿੱਚ
ਹੂੰ ਜੀ।
ਇੱਕ ਗੁਰਦੁਆਰੇ ਦੇ ਜਿੱਥੇ ਅਖੰਡ ਪਾਠ ਚੱਲ ਰਿਹਾ ਹੈ, ਲੁਧਿਆਣੇ ਦੇ ਮੰਗੂ ਮੱਠ ਦਾ ਨਿਹੰਗ ਜਾਂਦਾ
ਹੂੰ ਹੂੰ
ਮੱਠ ਦਾ, ਜਦ ਕਿ ਸਿੱਖਾਂ ਦੇ ਵਿੱਚ ਮੱਠ ਨਹੀਂ ਹੁੰਦੇ, ਮਠਾਧੀਸ਼ ਨਹੀਂ ਹੁੰਦੇ।
ਹੂੰ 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 ਜੀ।
ਲੁਧਿਆਣੇ ਦੇ ਮੰਗੂ ਮੱਠ ਦਾ ਨਿਹੰਗ ਜਾਂਦਾ ਹੈ, ਉੱਥੇ ਕਹਿੰਦਾ ਜੀ ਕੋਈ ਬੰਦਾ ਬੇਅਦਬੀ ਕਰਨ ਆਇਆ ਸੀ, ਉਹ ਬੰਦੇ ਨੂੰ ਬੇਅਦਬੀ ਕਰੀ ਨਹੀਂ ਉਹਨੇ, ਟੈਨਸ਼ਨ ਨਾਲ ਆਇਆ ਸੀ, ਉਹਨੂੰ ਫੜ ਲਿਆ ਉੱਥੋਂ ਦੇ ਪ੍ਰਬੰਧਕਾਂ ਨੇ।
ਹੂੰ ਹਾਂਜੀ।
ਅਖੰਡ ਪਾਠ ਚੱਲ ਰਿਹਾ, ਜਦ ਅਖੰਡ ਪਾਠ ਚੱਲ ਰਿਹਾ ਹੁੰਦਾ ਹੈ, ਮੈਂ ਗੁਰਦੁਆਰੇ ਜਾਂਦਾ ਰਿਹਾ ਅਖੰਡ ਪਾਠ ਦੇ ਵਿੱਚ, ਉਦੋਂ ਤਕਰੀਬਨ ਰਾਤ ਨੂੰ ਵੀ ਜਿਹੜੇ ਵਾਰੀ ਲਾਉਂਦੇ 5-10 ਬੰਦੇ ਜਾਗਦੇ ਹੁੰਦੇ ਨੇ ਹਰ ਵਕਤ।
ਹੂੰ ਹੂੰ ਹਾਂ, ਸੇਵਾਦਾਰ, ਹਾਂਜੀ। ਹੂੰ
ਚਾਨਣ ਹੁੰਦਾ ਹੈ, ਸੇਵਾਦਾਰ ਹੁੰਦੇ, ਲੋੜ ਹੁੰਦੀ ਹੈ, ਪਾਠ ਕਰ ਰਿਹਾ ਪਾਠੀ, ਦੂਜੇ ਇੱਕ ਅੱਧਾ ਹੋਣ ਚਾਹ ਚੂ ਪਾਣੀ ਪਿਲਾਉਂਦਾ, ਦੂਜੇ ਪਾਠੀ ਦੀ ਵਾਰੀ ਲਾਉਣੀ ਹੁੰਦੀ ਹੈ, ਬਹੁਤ ਕੁਛ ਹੁੰਦਾ।
ਹੂੰ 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 ਹੂੰ
ਉਹਨਾਂ ਨੇ ਦੇਖ ਲਿਆ ਕਿਤੇ, ਉਹਨਾਂ ਨੇ ਦੇਖ ਕੇ ਉਸ ਨੂੰ ਕਰਨ ਚਲੇ ਗਏ, ਉਹਨੇ ਕੋਈ ਬੇਅਦਬੀ ਨਹੀਂ ਅਜੇ ਕਰੀ ਸੀ, ਉਹ ਕਰਨ ਚਲੇ ਗਏ ਸ਼ਿਕਾਇਤ ਪੁਲਿਸ ਦੇ ਵਿੱਚ।
ਹੂੰ ਹੂੰ
ਆਉਂਦੇ ਨੂੰ ਇਹ ਨਿਹੰਗ ਨੇ ਉਹਦੇ ਉੱਤੇ ਹਮਲਾ ਕਰਿਆ। ਉਹ ਕਹਿੰਦਾ ਵੀ ਉਹਨੇ ਮੇਰੇ ਤੇ ਹਮਲਾ ਕਰਕੇ ਮੇਰਾ ਹਥਿਆਰ ਖੋਹਣ ਦੀ ਕੋਸ਼ਿਸ਼ ਕਰੀ ਤੇ ਮੈਂ ਤਾਂ ਕਾਊਂਟਰ ਅਟੈਕ ਕਰਕੇ ਉਹ ਤੋਂ ਖੋਹ ਕੇ ਤੇ ਉਹਨੂੰ ਮਾਰਤਾ।
ਹੂੰ ਹੂੰ
ਪਰ ਇੱਕ ਵੀਡੀਓ ਉਹਨੇ ਪਾਈ ਪਹਿਲਾਂ ਦੀ ਵੀ ਪਿੱਛੋਂ ਦੀ ਵੀ, ਬੜੀਆਂ ਖਬਰਾਂ ਅਜੇ ਤਾਂ ਤਫਤੀਸ਼ 'ਚ ਹੀ ਪਤਾ ਲੱਗੂ, ਪੁਲਿਸ 'ਚ ਨਿਹੰਗ ਨੂੰ ਅਰੈਸਟ ਕਰ ਲਿਆ। ਹੁਣ ਨਿਹੰਗ 5 ਘੰਟੇ ਬਾਅਦ, ਪੁਲਿਸ ਜਿਹੜੀ ਆ ਉਹ 5 ਘੰਟੇ ਬਾਅਦ ਪਹੁੰਚਦੀ ਹੈ।
ਹੂੰ
ਜਦ ਇਹੋ ਜਿਹਾ ਮਾਮਲਾ ਹੋਵੇ, ਸ਼ਹਿਰ ਦੀ ਪੁਲਿਸ ਵੀ ਜੇ 5 ਘੰਟੇ ਲਾਉਂਦੀ ਹੈ ਤਾਂ ਕਿਤੇ ਨਾ ਕਿਤੇ ਵੱਡੀ ਗੱਲ ਹੈ,
ਹੂੰ ਹੂੰ ਹੂੰ
ਤੁਰੰਤ ਪਹੁੰਚ ਜਾਣਾ ਚਾਹੀਦਾ ਸੀ।
ਹੂੰ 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 ਜੀ।
ਤੇ ਅਖਬਾਰ ਦੀ ਖਬਰ ਹੈ, ਕਿੰਨੀ ਕੁ ਸੱਚ ਹੈ ਕਿੰਨੀ ਕੁ ਝੂਠ ਹੈ ਤਾਂ ਹੁਣ ਪਤਾ ਲੱਗੂ। ਅਖਬਾਰ ਤੇ ਸਾਨੂੰ ਵਿਸ਼ਵਾਸ ਤਾਂ ਕਰਨਾ ਹੀ ਪੈਂਦਾ।
ਹੂੰ
ਜੇ ਉਹਦੇ ਵਿੱਚ ਜਦ ਉਸ ਨੂੰ ਉਹ ਉਦੋਂ ਪਹਿਲਾਂ ਉਹਨੇ ਇੱਕ ਉਹਦੀ ਵੀਡੀਓ ਹੈ, ਉਹ ਕਹਿੰਦਾ ਹੈ ਵੀ ਮੈਂ ਤਾਂ ਪੈਸੇ ਦੇ ਲਾਲਚ ਚ ਆਇਆ
ਹਾਂਜੀ, ਵੀਡੀਓ ਵਾਇਰਲ।
ਤੇ ਸੁੱਖੀ ਨਾਂ ਦਾ ਬੰਦਾ ਜਿਹਨੇ ਮੈਨੂੰ ਭੇਜਿਆ ਉਰੇ।
ਹੂੰ ਹੂੰ ਜੀ।
ਹੁਣ ਜਦ ਅਸੀਂ ਇਸ ਗੱਲ ਨੂੰ ਦੇਖਦੇ ਹਾਂ ਵੀ ਆਹ ਜਿਹੜੇ ਹਮਲੇ ਹੋਣੇ, ਬੇਅਦਬੀਆਂ ਹੋਣੀਆਂ, ਨਾਲ ਦੀ ਨਾਲ ਉਹਦਾ ਸੋਧਾ ਜਿਹਨੂੰ ਕਹਿੰਦੇ ਨੇ,
ਹੂੰ
ਸੋਧਾ ਲਾਉਂਦਾ ਕੌਣ ਹੈ?
ਹੂੰ ਹੂੰ
ਉੱਥੋਂ ਲੁਧਿਆਣੇ ਦੇ ਮੰਗੂ ਮਠ ਤੋਂ ਆਇਆ ਹੋਇਆ ਇੱਕ ਨਿਹੰਗ ਸਿੰਘ, ਜਿਹੜਾ ਸਿਰਫ ਕਹਿੰਦਾ ਮੈਂ ਤਾਂ ਰਾਤ ਕੱਟਣ ਆਇਆ ਸੀ।
ਹੂੰ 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 ਹੂੰ
ਅਜੇ ਤੱਕ ਕਿਸੇ ਨੇ ਨਹੀਂ ਪੁੱਛਿਆ ਵੀ ਭਾਈ ਉਹ ਰਾਤ ਕੱਟਣ ਕਿਵੇਂ ਆਇਆ ਸੀ, ਕੀ ਕੰਮ 'ਚ ਸੀ, ਕਿੱਥੇ ਜਾ ਰਿਹਾ ਸੀ, ਕਿਵੇਂ ਸੀ, ਅਜੇ ਤੱਕ ਇਹ ਗੱਲ ਤਾਂ ਸਾਹਮਣੇ ਨਹੀਂ ਆਈ।
ਹੂੰ ਹੂੰ
ਤੇ ਇਸ ਕਰਕੇ ਜਿਹੜਾ ਮੈਨੂੰ ਐਂ ਲੱਗਦਾ ਹੈ ਵੀ ਇਹ ਦੋ ਘਟਨਾਵਾਂ ਨੂੰ ਜੋੜ ਕੇ ਤੇ ਤੀਜਾ Sukhbir Badal ਦਾ ਬਿਆਨ ਜੋੜ ਕੇ, ਅਸੀਂ Sukhbir Badal ਤਾਂ ਚਲੋ ਖੇਤਰੀ ਪਾਰਟੀ ਦੀ ਗੱਲ ਕਰੇ ਚੰਗੀ ਗੱਲ ਹੈ, Akali Dal ਦਾ ਵਸੇਬਾ ਵੀ ਇਸੇ ਗੱਲ 'ਚ ਹੈ, ਜੇ ਖੇਤਰੀ ਪਾਰਟੀ ਦੀ ਗੱਲ ਕਰੇਗਾ, ਸਿੱਖੀ ਦੀ ਗੱਲ ਕਰੇਗਾ, ਪੰਜਾਬੀਆਂ ਦੀ ਗੱਲ ਕਰੇਗਾ ਤਾਂ ਜ਼ਿਆਦਾ ਇਹ ਹੈ, ਕਿਉਂਕਿ ਸਾਰੇ ਪੰਜਾਬੀਆਂ ਨੂੰ ਅੱਜ ਅਮਨ ਸ਼ਾਂਤੀ ਦੀ ਲੋੜ ਹੈ। ਅੱਜ ਇੱਥੇ Punjab ਬਰਬਾਦ ਹੋ ਰਿਹਾ ਰੋਜ਼ ਹੀ, ਇਹ ਸਾਡੇ ਸਾਹਮਣੇ ਦੀ ਗੱਲ ਹੈ। ਲੋਕਾਂ ਨੂੰ ਭੈ ਬੜਾ ਪੈ ਗਿਆ ਤੇ ਬੜੀਆਂ ਸਟੱਡੀਜ਼ ਆ ਰਹੀਆਂ ਨੇ ਜਿਹਦੇ ਵਿੱਚ ਇਹ ਹੈ ਵੀ ਬੜੇ ਤਕੜੇ ਤਕੜੇ ਬੰਦੇ ਜਿਨ੍ਹਾਂ ਦੇ ਚੰਗੇ ਵਪਾਰ ਚੱਲਦੇ ਨੇ, ਚੰਗੇ ਕਾਰਖਾਨੇ ਚੱਲਦੇ ਨੇ, ਚੰਗਾ ਪੈਸਾ ਹੈ, ਚੰਗੀਆਂ ਜ਼ਮੀਨਾਂ ਨੇ, ਉਹ ਵੀ ਇੱਥੋਂ ਛੱਡ ਕੇ ਜਾ ਰਹੇ ਨੇ ਅੱਜ Punjab ਤੋਂ।
ਹੂੰ ਹੂੰ ਜੀ।
Sukhbir Badal ਤੇ ਕਰ ਰਿਹਾ ਤੇ ਚੰਗੀ ਗੱਲ ਹੈ, ਪਰ ਮੈਨੂੰ ਐਂ ਲੱਗਦਾ ਵੀ ਉਹਨਾਂ ਨੂੰ ਨਾ ਹੋ ਗਈ ਹੈ ਉੱਧਰੋਂ, ਤੇ ਉਹ ਨਾ ਹੋਣ ਦੀਆਂ ਨਾਲ ਦੋ ਹੀ ਉਦਾਹਰਨਾਂ ਸਾਡੇ ਸਾਹਮਣੇ ਆ ਗਈਆਂ ਤੁਰੰਤ, ਤੇ ਕਿਵੇਂ ਇੱਥੇ ਜਿਹੜੀ ਇੱਕ ਦੂਜੀ ਮੁਹਿੰਮ ਹੈ, ਕਿ ਮਹੀਨੇ ਤਾਂ ਤਿੰਨ ਹੀ ਰਹਿ ਗਏ, ਅਪ੍ਰੈਲ ਦੇ ਵਿੱਚ ਤਾਂ ਚੋਣ ਸ਼ੁਰੂ ਹੋ ਜਾਣੀ ਹੈ, ਮਾਰਚ ਦੇ ਵਿੱਚ ਚੋਣ ਡਿਕਲੇਅਰ ਹੋ ਜਾਣੀ ਹੈ,
ਹੂੰ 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 ਹਾਂਜੀ ਬਿਲਕੁਲ। ਹੂੰ ਹੂੰ
ਤੇ ਜਨਵਰੀ ਤਾਂ ਅੱਧੀ ਲੰਘ ਗਈ,
ਹੂੰ ਜੀ।
ਤੇ ਅੱਧੀ ਮਾਰਚ ਵੀ ਆਪਾਂ ਲਾ ਲਈਏ ਤਾਂ ਵੀ 2 ਹੀ ਮਹੀਨੇ ਰਹਿ ਗਏ ਅਸਲ 'ਚ ਤਾਂ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਤੋਂ 2 ਮਹੀਨਿਆਂ ਦੇ ਵਿੱਚ Punjab ਦੇ ਵਿੱਚ ਖਾਲਿਸਤਾਨ ਦਾ ਹਊਆ ਖੜਾ ਕਰਨਾ, ਹੌਲੀ ਹੌਲੀ ਵਧਾਉਣਾ, ਅੱਗ ਸੁਲਗਾਉਣੀ, ਔਰ ਉਹ ਇੰਨੀ ਤੇਜ਼ ਕਰਨੀ ਜਦ ਚੋਣਾਂ ਹੋਣੀਆਂ ਨੇ।
ਹੂੰ
ਇੱਕ ਦੋ ਗੇੜਾਂ ਤੋਂ ਬਾਅਦ ਫਿਰ ਜਿਵੇਂ ਪੁਲਵਾਮਾ ਹੋਇਆ ਸੀ,
ਹੂੰ
ਇੱਦਾਂ ਦੀ ਗੱਲ ਹੋਣ ਦਾ ਡਰ ਹੈ ਤੇ ਇਹ ਸਾਰਾ ਕੁਝ ਇਸ ਘਟਨਾਕ੍ਰਮ ਵੱਲ ਨੂੰ ਇਸ਼ਾਰਾ ਕਰਦਾ ਹੈ।
ਹੂੰ ਡਾਕਟਰ ਸਾਹਿਬ, ਦੂਜੇ ਬੰਨੇ ਬਸਪਾ ਨਾਲ ਸਮਝੌਤੇ ਸੀਗਾ Akali Dal ਦਾ, ਉਹਦੇ ਵਿੱਚ ਵੀ ਕੁਝ ਬਖੇੜਾ ਜਿਹਾ ਖੜਾ ਹੋਇਆ ਇੰਨੀ ਦਿਨੀ।
ਕਿਉਂਕਿ ਉਹਦੇ ਵਿੱਚ Akali Dal ਨੇ ਕੁਝ ਨਹੀਂ ਕਿਹਾ।
ਹੂੰ
ਗੜ੍ਹੀ ਸਾਹਿਬ ਨੇ ਕਿਹਾ ਕਿ ਦੇਖੋ ਜੀ, ਜਦ ਸਾਨੂੰ ਪੁੱਛਦੇ ਨਹੀਂ, ਸਾਨੂੰ ਬੁਲਾਉਂਦੇ ਨਹੀਂ, ਅਸੀਂ ਛੱਡਤਾ। ਇੱਕ ਤਰਫਾ ਗੜ੍ਹੀ ਸਾਹਿਬ ਦਾ ਬਿਆਨ ਹੈ।
ਹੂੰ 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 ਹੂੰ
ਇਹਨਾਂ ਤੋਂ ਵਰਗੇ ਹਰਸਿਮਰਤ ਕੌਰ ਬਾਦਲ ਦਾ ਵੀ, ਹੋਰਾਂ ਦਾ ਵੀ ਇਹ ਬਿਆਨ ਹੈ ਕਿ ਨਹੀਂ ਸਾਡੇ ਨਾਲ, ਅਸੀਂ ਤਾਂ ਨਾਲ ਆ, ਕੋਈ ਐਸੀ ਗੱਲ ਨਹੀਂ ਹੈ। ਇਹ ਬਸਪਾ ਨੇ ਛੱਡਿਆ ਜਦ ਕਿ ਉਹਨਾਂ ਨੇ, ਪਰ ਬਸਪਾ ਦਾ ਮੈਨੂੰ ਹੋਰ ਲੱਗਦਾ ਜਿਵੇਂ ਇੱਥੇ ਕਈ ਬਸਪਾ ਦੇ ਲੀਡਰ ਕਹਿੰਦੇ ਹੁੰਦੇ ਨੇ, ਜਿਵੇਂ ਕਈ ਮੁਸਲਮਾਨਾਂ ਦੇ ਲੀਡਰ ਕਹਿੰਦੇ ਨੇ, ਮੈਂ ਕਈ ਕਾਨਫਰੰਸਾਂ 'ਚ ਸੁਣਿਆ Mayawati ਜੀ ਬਾਰੇ ਔਰ ਓਵੈਸੀ ਸਾਹਿਬ ਬਾਰੇ ਵੀ ਇਹ ਤਾਂ ਜੀ ਜੋ ਮੋਦੀ ਚਾਹੁੰਦੇ ਨੇ ਉਹੀ ਹੁੰਦਾ।
ਹੂੰ ਹੂੰ
ਹੁਣ Mayawati ਜੀ ਨੇ ਪਹਿਲਾਂ ਤਾਂ ਸਮਝੌਤਾ ਜਿਹਾ ਕਰ ਲਿਆ ਸੀ India INDIA ਨਾਲ, ਉਹ ਹੁਣ ਬਿਆਨ ਦੇ ਦਿੱਤਾ ਉਹਨੇ ਵੀ ਨਹੀਂ ਅਸੀਂ ਤਾਂ ਇਕੱਲੇ ਲੜਾਂਗੇ।
ਹੂੰ ਹੂੰ
ਉਹਦੇ ਵਿੱਚੋਂ ਗੜ੍ਹੀ ਸਾਹਿਬ ਦਾ ਮੈਨੂੰ ਲੱਗਦਾ ਵੀ ਉਹ ਨਿਕਲੀ ਹੈ ਗੱਲ।
ਸੋ ਇਸ ਕਰਕੇ ਉਹ ਜਿਹੜੇ ਬਸਪਾ ਨੇ ਤਾਂ ਇੱਕ ਤਰਫਾ ਕਰਿਆ, ਉਹ ਇੱਕ ਤਰਫਾ ਉਹਨਾਂ ਦੇ ਆਪਦੇ ਵੱਲੋਂ ਹੈ, ਮੈਨੂੰ ਐ ਲੱਗਦਾ ਇਹ ਹੁਣ Akali Dal ਵੱਲੋਂ ਨਹੀਂ, ਜਿਹੜੇ ਸਾਰੇ ਬਿਆਨਬਾਜ਼ੀ ਆਪਾਂ ਦੇਖਦੇ ਹਾਂ, ਆਪਾਂ ਤਾਂ ਬਿਆਨਾਂ ਨੂੰ ਐਨਾਲਿਸਿਸ ਕਰ ਸਕਦੇ ਹਾਂ ਨਾ, ਕਿ ਬਿਆਨਾਂ ਦਾ ਵਿਸ਼ਲੇਸ਼ਣ ਇਹ ਦੱਸਦਾ ਹੈ ਵੀ ਬਸਪਾ ਦੀ ਪਹਿਲ ਹੈ ਕਿ ਅਸੀਂ ਨਹੀਂ ਤੁਹਾਡੇ ਨਾਲ ਰਹਿਣਾ ਕਿਉਂਕਿ ਤੁਸੀਂ ਸਾਨੂੰ ਪੁੱਛਦੇ ਨਹੀਂ ਹੈਗੇ।
ਹੂੰ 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 ਜੀ।
ਉਹਦਾ ਮਤਲਬ ਕੀ ਹੈ? ਉਹਦਾ ਮਤਲਬ ਇਹ ਹੈ ਕਿ BJP ਦੀ ਤਾਂ ਇੱਥੇ ਦਾਲ ਗਲਦੀ ਨਹੀਂ, ਬਸਪਾ ਦੀ ਇੱਥੇ ਵੋਟ, ਦਲਿਤਾਂ ਦੀ ਵੋਟ ਤਾਂ ਬਹੁਤ ਹੈ, ਤਕਰੀਬਨ 33% ਵੋਟ ਹੈ ਦਲਿਤਾਂ ਦੀ, ਪਰ ਬਸਪਾ ਦੀ ਵੋਟ ਜਿਹੜੀ ਆ ਆਪਦੀ ਵੀ ਤਾਂ ਹੈਗੀ ਹੈ ਨਾ,
ਹੂੰ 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 ਜੀ
ਉਹ ਬਸਪਾ ਦੀ ਵੋਟ ਜੇ ਟੁੱਟਦੀ ਹੈ ਥੋੜਾ, ਕਹਿੰਦੇ ਕੀੜੀ ਨੂੰ ਤਾਂ ਠੂਠੇ ਦਿਓ, ਜਿੰਨੀਆਂ ਵੋਟਾਂ ਟੁੱਟ ਜਾਣਗੀਆਂ ਓਨਾ BJP ਨੂੰ ਲੱਗਦਾ ਹੈ ਵੀ ਦੂਜੀਆਂ ਪਾਰਟੀਆਂ ਕਮਜ਼ੋਰ ਹੁੰਦੀਆਂ ਨੇ।
ਹੂੰ ਜੀ
ਜੇ Akali Dal ਨਾਲ ਬਸਪਾ ਰਹਿੰਦੀ ਹੈ, Akali Dal ਕੁਝ ਸੀਟਾਂ ਲੈ ਲੈਂਦਾ ਹੈ ਜਾਂ ਵੋਟਾਂ ਲੈ ਲੈਂਦਾ ਹੈ, ਤਾਂ Akali Dal ਦਾ ਬਸਪਾ BJP ਨਾਲ ਵੀ ਜੇ ਕਦੇ ਸਮਝੌਤਾ ਹੋਣਾ, Akali Dal ਭਾਰੀ ਹੋ ਜਾਊਗਾ।
ਹੂੰ ਹੂੰ
ਉਹਦਾ ਭਾਰ ਘਟਾਉਣ ਵਾਸਤੇ ਸਾਰਾ ਕੁਝ ਹੋ ਰਿਹਾ ਹੈ। ਤੇ ਉਹਦੇ ਵਿੱਚ ਮੈਨੂੰ ਇਹ ਲੱਗਦਾ ਹੈ ਵੀ ਜਿਹੜਾ ਬਸਪਾ ਦਾ ਆਪਦਾ ਇੰਡੀਪੈਂਡੈਂਟ ਲੜਨਾ, ਬਸਪਾ ਦਾ ਤਜਰਬਾ ਹੈਗਾ ਵੀ ਇੰਡੀਪੈਂਡੈਂਟ ਲੜਨ 'ਚ ਕਿੰਨੀ ਕੁ ਐਮਪੀ ਦੀ ਚੋਣ 'ਚ ਖਾਸ ਕਰਕੇ ਕਿੰਨਾ ਕਿੰਨਾ ਦੀ ਤਾਕਤ ਹੈਗੀ ਹੈ। ਚੋਣ ਤਾਂ ਐਮਪੀ ਦਾ ਸਵਾਲ ਹੈ ਨਾ ਹੁਣ, ਤੇ ਐਮਪੀ ਦੀ ਚੋਣ 'ਚ ਜੇ ਤਾਂ ਬਸਪਾ ਕਿਸੇ ਨਾਲ ਗੱਠਜੋੜ ਕਰਦੀ ਹੈ, ਮਤਲਬ ਪਾਰਟੀ ਨਾਲ ਨੈਸ਼ਨਲ ਲੈਵਲ ਤੇ, ਤਾਂ ਸਾਹਮਣੇ ਗੱਲ ਆ ਜੂਗੀ।
ਹੂੰ ਹੂੰ
ਜੇ BJP ਨਾਲ ਕਰਦੀ ਆ, ਜਿਹੜੀ ਕਿ ਨਹੀਂ ਕਰਨਾ ਸਿੱਧਾ ਸਿੱਧਾ ਤਾਂ BJP ਨਾਲ ਕਰਨਾ ਉਹਨਾਂ ਨੂੰ BJP ਨੂੰ ਫਾਇਦਾ ਹੀ ਕੋਈ ਨਹੀਂ।
ਹੂੰ ਹੂੰ
ਤੇ ਉਹ ਇਹੀ ਹੈ ਵੀ ਬਸ ਆਪਦੇ ਬੰਦੇ ਖੜੇ ਕਰੇ, ਥਾਂ ਥਾਂ ਦੇ ਉੱਤੇ ਜ਼ਿਆਦਾ ਖੜੇ ਕਰਦੇ ਤੇ ਉਹ ਵੋਟਾਂ ਵਾਟਾਂ ਟੁੱਟਣਗੀਆਂ ਹੀ, ਉਹ ਤਾਂ ਕੋਈ ਆਪਾਂ ਨੂੰ ਪਤਾ ਹੀ ਹੈ ਵੀ ਟੁੱਟ ਜਾਂਦੀਆਂ ਨੇ ਵੋਟਾਂ। ਇਹੋ ਹੀ ਇਹ Sukhbir Badal ਵੀ ਪਹਿਲਾਂ ਕਰਦਾ ਰਿਹਾ ਵੀ ਕਿੰਨੇ ਕਾਂਗਰਸੀਆਂ ਨੂੰ ਰਿਬੈਲ ਨੂੰ ਖੜਾ ਦੇਣਾ।
ਹੂੰ
ਇੱਕ ਵਾਰੀ ਜਿੱਥੇ ਨਵਜੋਤ ਸਿੱਧੂ ਦੀ ਘਰ ਵਾਲੀ ਜਿੱਤੀ, ਡਾਕਟਰ ਨਵਜੋਤ ਕੌਰ, ਉਹ 33,000 ਵੋਟ ਤੇ ਅੰਮ੍ਰਿਤਸਰ ਤੋਂ ਜਿੱਤੀ ਸੀ, 33,000 ਵੋਟ ਲੈ ਕੇ।
ਹੂੰ ਹੂੰ।
ਤੇ ਇਹਨਾਂ ਦੀਆਂ ਦੋ ਬੀਬੀਆਂ ਖੜੀਆਂ ਹੋ ਗਈਆਂ ਸੀ, ਇੱਕ ਨੂੰ 27,000 ਮਿਲੀ, ਇੱਕ ਨੂੰ 28,000 ਮਿਲੀ। 55,000।
ਨਵਜੋਤ ਸਿੰਘ ਸਿੱਧੂ ਦੇ ਵੀ ਹੁਣ ਬਿਆਨ ਜਿਹੜੇ ਨੇ ਉਹ ਆਪ Congress ਦੇ ਗੱਠਜੋੜ ਦੇ ਹੱਕ ਵੱਲ ਕਾਫੀ ਉਹ ਵੱਧ ਰਹੇ ਨੇ।
ਦੇਖੋ, ਬਿਆਨ ਹੁਣ ਨਹੀਂ ਆ ਰਹੇ, ਮੈਂ ਇਸ ਗੱਲ ਨਾਲ ਨਹੀਂ ਸਹਿਮਤ ਹਾਂ ਵੀ ਉਹ ਹੁਣ ਆ ਰਹੇ ਨੇ।
ਹੂੰ।
ਨਵਜੋਤ ਸਿੱਧੂ ਨੇ ਪਹਿਲੇ ਦਿਨ ਤੋਂ ਹੀ
ਨਹੀਂ, ਹੁਣ ਥੋੜੀ ਸਪਸ਼ਟਤਾ ਵੱਧ ਗਈ ਹੈ ਥੋੜੀ ਜਿਹੀ।
ਪਹਿਲੇ ਦਿਨ ਤੋਂ ਹੀ ਨਵਜੋਤ ਸਿੱਧੂ ਨੇ ਕਹਿਣਾ ਸ਼ੁਰੂ ਕਰਿਆ ਹੋਇਆ ਔਰ ਇੰਨੀ ਸਪਸ਼ਟਤਾ ਨਾਲ ਕਿਹਾ।
ਹੂੰ ਹੂੰ।
ਉਹ ਗੱਲ ਵੱਖਰੀ ਹੈ ਵੀ ਹੁਣ ਉਹਦੀ ਗੱਲ ਜ਼ਿਆਦਾ ਛਪੀ ਹੋਊਗੀ ਅਖਬਾਰ 'ਚ।
ਹਾਂ ਜੀ।
ਉਹਨੇ ਪਹਿਲੇ ਦਿਨ ਤੋਂ ਕਿਹਾ ਵੱਡੇ ਹਿੱਤਾਂ ਦੇ ਵਾਸਤੇ ਛੋਟੇ ਹਿੱਤਾਂ ਨੂੰ ਛੱਡਣਾ ਜ਼ਰੂਰੀ ਹੁੰਦਾ, ਬਲਕਿ ਉਹ ਬਾਕੀਆਂ ਦੇ ਮੁਕਾਬਲੇ ਬੜੇ ਸੰਤੁਲਨ ਨਾਲ ਲੜਾਈ ਕਰ ਰਿਹਾ।
ਹੂੰ ਹੂੰ ਹੂੰ
ਕਿਵੇਂ?
ਹੂੰ
ਇੱਕ ਪਾਸੇ ਉਹ ਆਪ ਤੇ ਅਟੈਕ ਵੀ ਕਰ ਰਿਹਾ, ਹਮਲਾ ਵੀ ਕਰ ਰਿਹਾ, ਉਹ ਵੀ ਨਹੀਂ ਉਹਨੇ ਛੱਡਿਆ,
ਹੂੰ ਹੂੰ
ਤੇ ਦੂਜੇ ਪਾਸੇ ਉਹ ਸਮਝੌਤੇ ਦੀ ਵੀ ਗੱਲ ਕਰ ਰਿਹਾ।
ਹੂੰ
ਜਿਹੜੇ ਕਾਂਗਰਸੀ ਨੇ ਉਹ ਇਕੱਲੇ ਹਮਲੇ ਦੇ ਉੱਤੇ ਲੱਗੇ ਹੋਏ ਨੇ, ਬਾਕੀ ਕਾਂਗਰਸੀ ਸਮਝੌਤੇ ਨੂੰ ਬਿਲਕੁਲ ਜ਼ੀਰੋ ਕਰਦੇ ਨੇ।
ਹੂੰ ਜੀ ਜੀ।
ਤੇ ਜਦ ਕਿ ਜੇ ਸਮਝੌਤਾ ਉੱਤੇ ਹੁੰਦਾ ਹੈ, ਜੇ ਇਹਨਾਂ ਦਾ ਆਪਸੀ ਚੰਡੋ ਫੱਟੀ ਰਹੇ, ਜਿਹੋ ਜਿਹਾ ਹਾਲ ਪਹਿਲਾਂ Congress ਦਾ ਉਦੋਂ ਵੀ ਮਾੜਾ ਹੋ ਜਾਏਗਾ।
ਹੂੰ ਹੂੰ ਹੂੰ
ਜਿਹੜੀ ਇਹਨਾਂ ਦੀ ਆਪਦੀ ਸੁਰ ਹੈ, ਬਲਕਿ ਉਸ ਸੁਰ ਦੇ ਵਿੱਚ ਜਿਹੜੇ ਇਹਨਾਂ ਦੇ ਦਵਿੰਦਰ ਯਾਦਵ ਆਏ ਸੀ, ਉਹਨਾਂ ਦੇ ਜਿਹੜੇ ਬਿਆਨ ਨੇ ਉਹ ਇਹੋ ਜਿਹੇ ਨਹੀਂ ਹੈਗੇ ਵੀ ਸਾਡਾ ਆਪ ਨਾਲ ਬਿਲਕੁਲ ਕੋਈ ਸਮਝੌਤਾ ਨਹੀਂ ਕਰਨਾ ਸੀ। ਉਹਨਾਂ ਨੇ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ।
ਹੂੰ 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 ਜੀ।
ਇਹ ਤਾਂ Bhagwant Mann ਹੀ ਕਹੀ ਜਾਂਦਾ ਵੀ ਮੈਂ 13 ਦੀ 13 ਸੀਟਾਂ ਲੜੂ, ਉਹ ਕਹਿੰਦੇ ਅਸੀਂ 13 ਲੜਾਂਗੇ। ਤਾਂ ਮੈਨੂੰ ਐਂ ਲੱਗਦਾ ਵੀ ਨਵਜੋਤ ਸਿੱਧੂ ਦਾ ਚਲੋ ਠੀਕ ਤੁਹਾਡੇ ਹਿਸਾਬ ਨਾਲ ਇਹ ਵੀ ਮੰਨ ਲਈਏ ਵੀ ਹੁਣ ਜ਼ਿਆਦਾ ਸਪਸ਼ਟ ਹੋ ਗਏ ਹੋਣਗੇ, ਪਰ ਮੈਂ ਜਦ ਵੀ ਜਿੰਨੇ ਬਿਆਨ ਸੁਣੇ ਨੇ ਉਹ ਸਪਸ਼ਟ ਤੌਰ ਤੇ ਉਹਨਾਂ ਦਾ ਇੱਦਾਂ ਰਜਿੰਦਰ ਕੌਰ ਭੱਠਲ ਜੀ ਨੇ ਕਿਹਾ ਕਿ ਦੇਖੋ ਜੀ ਜੋ ਸਾਡੀ ਹਾਈ ਕਮਾਂਡ ਕਰੇਗੀ ਅਸੀਂ ਤਾਂ ਉਹੀ ਮੰਨਾਂਗੇ, ਇੱਦਾਂ ਹੀ ਦੁੱਲੋ ਸਾਹਿਬ ਨੇ ਕਿਹਾ।
ਹੂੰ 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 ਹੂੰ
ਤੋ ਨਵਜੋਤ ਸਿੱਧੂ ਦੇ ਵਿਚਾਰ ਨੂੰ ਇੱਦਾਂ ਹੀ ਰਵਨੀਤ ਬਿੱਟੂ ਨੇ ਵੀ ਕਿਹਾ ਸੀ ਇੱਕ ਵਾਰੀ, ਤੇ ਨਵਜੋਤ ਸਿੱਧੂ ਦੇ ਹੱਕ ਦੇ ਵਿਚਾਰ ਦੇ ਹੱਕ 'ਚ ਵੀ ਬਿਆਨ ਹੈਗੇ ਨੇ, ਭਾਵੇਂ ਬੰਦੇ ਉਹਦੇ ਹੱਕ 'ਚ ਹੋਣ ਜਾਂ ਨਾ ਹੋਣ।
ਹੂੰ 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 ਹੂੰ।
ਵੈਸੇ ਦੁੱਲੋ ਸਾਹਿਬ ਤਾਂ ਸਿੱਧੇ ਨਵਜੋਤ ਸਿੱਧੂ ਦੇ ਹੱਕ 'ਚ ਵੀ ਆ ਗਏ। ਸੋ ਇਸ ਕਰਕੇ ਮੋਟੇ ਤੌਰ ਦੇ ਉੱਤੇ Congress ਦੇ ਵਿੱਚ, ਕਿਉਂਕਿ Congress ਕੋਈ ਇਹੋ ਜਿਹੀ ਕਰ ਰੈਲੀ ਕਰੀ ਹੈ, ਹੁਣ ਕਹਿੰਦੇ ਨੇ ਵੀ ਅਸੀਂ ਜੀ ਐਂ ਹੋ ਗਿਆ ਫਲਾਣਾ ਹੋ ਗਿਆ।
ਬਿਲਕੁਲ ਡਾਕਟਰ ਸਾਹਿਬ, ਜੇਕਰ ਆਪਾਂ ਹੁਣ ਦੇਖੀਏ ਕਿ Akali Dal ਜਿਹੜੀ ਹੈ ਭਾਜਪਾ ਦਾ ਸਮਝੌਤਾ, ਉਹ ਕਹਿਣ ਦਾ ਭਾਵ ਕਿ ਕਾਫੀ ਦੂਰੀਆਂ ਦੇ ਵਿੱਚ ਪੈ ਗਿਆ। ਦੂਜੇ ਬੰਨੇ ਬਸਪਾ ਨਾਲ ਵੀ ਹਾਲੇ ਹਾਲਾਤ ਡਾਵਾਂਡੋਲ ਵਾਲੇ ਨੇ, ਤੇ ਪਰੰਤੂ ਆਪ ਤੇ Congress ਦਾ ਸਮਝੌਤਾ ਇਹ ਬੜੀ ਨੇੜੇ ਢੁਕਿਆ ਹੋਇਆ।
ਹਾਂ ਬਿਲਕੁਲ ਬਿਲਕੁਲ, ਹਾਂ ਠੀਕ, ਬਿਲਕੁਲ ਠੀਕ। ਹਾਂ, ਇਹ ਦੋਨੇ ਪਾਸੋਂ ਸੁਰਾਂ ਨਰਮ ਨੇ।
ਜੀ ਬਿਲਕੁਲ, ਹਾਂਜੀ ਹਾਂ ਬਿਲਕੁਲ,
ਤੇ ਇਹ ਵਿਅਕਤੀਗਤ ਜਿਵੇਂ ਰਾਘਵ ਚੱਢੇ ਦਾ ਬਿਆਨ ਹੋਰ ਹੈ, ਗੱਲ ਚੱਲ ਰਹੀ ਹੈ ਕੋਈ ਨਹੀਂ ਦੇਖਦੇ ਹਾਂ, ਤੇ Bhagwant ਮਾਨ ਦਾ ਹੈ ਕਿ ਅਸੀਂ 13 ਦੀਆਂ 13 ਲੜਾਂਗੇ।
ਹਾਂਜੀ ਹਾਂਜੀ ਹਾਂ
ਸੋ ਇਹ ਠੀਕ ਹੈ ਤੁਹਾਡੀ ਗੱਲ, ਇਹ 'ਚ ਕੋਈ ਸ਼ੱਕ ਨਹੀਂ ਵੀ ਆਪ ਤੇ Congress ਦੇ ਸਮਝੌਤੇ ਦੀਆਂ ਸੰਭਾਵਨਾ ਵੱਧ ਰਹੀਆਂ ਨੇ ਤੇ ਬਾਕੀਆਂ ਦੀਆਂ ਘੱਟ ਰਹੀਆਂ ਨੇ।
ਹਾਂਜੀ ਹਾਂਜੀ ਹਾਂ ਹੂੰ ਹੂੰ ਹਾਂ ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਪਿਆਰੇ ਲਾਲ ਗਰਗ ਜੀ, ਜਿਨ੍ਹਾਂ ਨੇ ਅਜੋਕੇ ਦਿਨਾਂ ਦੀ ਜਿਹੜੀ ਸਿਆਸਤ ਹੈ Punjab ਦੀ, ਗੱਠਜੋੜ ਦੀ ਨੀਤੀ ਨੂੰ ਲੈ ਕੇ ਕਿਵੇਂ ਅੱਗੇ ਵਧ ਰਹੀ ਹੈ, ਕਿਵੇਂ ਪਿੱਛੇ ਮੁੜ ਰਹੀ ਹੈ, ਇਸ ਸੰਬੰਧੀ ਸਾਡੇ ਨਾਲ ਵਿਸਤਾਰ ਨਾਲ ਗੱਲਬਾਤ ਕੀਤੀ ਹੈ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
e-Mission Punjabi.